ਯੈਸ ਔਰ ਨੋ? ਇਦਾਂ ਹੀ ਹੁੰਦਾ ਨਾ, ਅਸੀਂ ਮਾੜੇ ਪੰਪ ਤੋਂ ਗੱਡੀ 'ਚ ਨਹੀਂ ਤੇਲ ਪਾਉਂਦੇ, ਮੋਟਰਸਾਈਕਲ 'ਚ ਅਸੀਂ ਤੇਲ ਨਹੀਂ ਪਾਉਂਦੇਗੇ ਮਾੜੇ ਪੰਪ ਤੋਂ, ਯਾਰ ਵਧੀਆ ਤੇ ਪਾਵਾਂਗੇ, ਹਨਾ, ਇਹਦਾ ਤੇਲ ਵਧੀਆ ਨਹੀਂ ਹੈ, ਏਦਾਂ ਸੋਚ ਹੁੰਦੀ ਹੈ ਸਾਡੀ, ਉਸ ਪੰਪ ਤੋਂ ਪਾਉਣਾ, ਉਸ ਤੋਂ ਪਾਉਣਾ। ਲੇਕਿਨ ਜਿਹੜੀ ਆਹ ਗੱਡੀ ਹੈ ਇਹਦੇ 'ਚ ਕੀ ਪਾਉਂਦੇ ਆ? ਕਿਤੋਂ ਮਰਜ਼ੀ ਕੁਛ ਵੀ ਜੋ ਆ ਗਿਆ। ਯੈਸ ਔਰ ਨੋ? ਮੇਰਾ ਇੱਕ ਦੋਸਤ ਸੀਗਾ, ਬਾਹਰੋਂ ਆਇਆ ਔਰ ਸਟੋਰੀ ਸਾਂਝੀ ਕਰਦੇ ਨਾਲ ਨਾਲ ਤੁਹਾਨੂੰ ਵਧੀਆ ਲੱਗੂਗਾ। ਉਹ ਖਾਣਾ ਖਾ ਰਿਹਾ ਸੀਗਾ ਟੇਬਲ ਤੇ ਬੈਠਾ, ਡਾਈਨਿੰਗ ਟੇਬਲ ਤੇ, ਔਰ ਉਹਦੀ ਮੰਮੀ ਨੇ ਇੱਕ ਦਾਲ ਦੀ ਕਟੋਰੀ ਰੱਖਤੀ। ਕਹਿੰਦੀ ਬੇਟਾ ਆਹ ਦਾਲ ਨਾ ਕਹਿੰਦੀ ਕੱਲ ਬਚ ਗਈ ਸੀਗੀ ਤੇ ਮੈਂ ਕਿਹਾ ਚੱਲ ਕਾਹਨੂੰ ਡੋਲਣੀ ਆ ਤੇ ਚੱਲ ਖਾ ਹੀ ਲੈਂਦੇ ਆ। ਕਹਿੰਦੀ ਆਹ ਦਾਲ ਕੱਲ ਵਾਲੀ ਆ ਤੇ ਤੂੰ ਖਾ ਲਈ, ਹਨਾ। ਬੈਠੇ ਬੈਠੇ ਨੇ ਕਟੋਰੀ ਟੇਬਲ ਤੇ ਮੁੱਧੀ ਕਰਤੀ। ਉਹਦੀ ਮਾਂ ਕਹਿੰਦੀ ਵੀ ਆਹ ਕੀ ਕੀਤਾ ਤੂੰ, ਕਟੋਰੀ ਟੇਬਲ ਤੇ ਮੁੱਧੀ ਕਰਤੀ। ਕਹਿੰਦਾ ਮਾਂ ਮੈਂ ਕਿਹੜਾ ਕਚਰੇ ਵਾਲਾ ਡੱਬਾ ਆ ਵੀ ਕਚਰੇ 'ਚ ਡੋਲਣੀ ਸੀ ਤੇ ਹੁਣ ਤੂੰ ਇਹ ਖਾ ਲਈ। ਕਹਿੰਦੀ ਬੱਚੀ ਵੀ ਵੀ ਮੈਂ ਡਸਟਬਿਨ ਆ, ਕਹਿੰਦਾ ਜਿਹੜੀ ਜਿਹੜੀ ਮੇਰੀ ਜਿਹੜੀ ਤੂੰ ਡਸਟਬਿਨ 'ਚ ਸਿੱਟਣੀ ਸੀ ਤੂੰ ਮੈਨੂੰ ਖਵਾਈ ਜਾਂਦੀ ਹੈ। ਵੀ ਮਾਂ ਬੇਟਾ ਤੂੰ ਆਹ ਖਾ ਲਈ, ਇਹ ਸਿੱਟੀ ਹੋਈ ਸੀਗੀ। ਕਹਿਣ ਤੋਂ ਭਾਵ ਇਹ ਹੈ ਵੀ ਜੋ ਸਾਡੀ ਬਾਡੀ ਨੂੰ ਜਿੰਨਾ ਚਾਹੀਦਾ ਜਾਂ ਜਿਹੜੀ ਚੀਜ਼ ਹੈ ਸਾਨੂੰ ਉਹੀ ਖਾਣੀ ਚਾਹੀਦੀ ਹੈ। ਇਹਦਾ ਮਤਲਬ ਇਹ ਨਹੀਂ ਬਈ ਅਸੀਂ ਵਾਧੂ ਪਈ ਚੀਜ਼ ਹੈ ਤਾਂ ਅਸੀਂ ਖਾ ਲਈਏ, ਜ਼ਰੂਰਤ ਹੈ ਨਹੀਂ ਤਾਂ ਵੀ ਖਾ ਲਈਏ। ਇਸ ਤਰ੍ਹਾਂ ਹੀ ਹੁੰਦਾ, ਲੇਡੀਜ਼ ਕੀ ਕਰਦੀਆਂ, ਬੱਚਿਆਂ ਨੇ ਫੂਡ ਛੱਡਤਾ, ਰੋਟੀ ਖਾ ਲਈ, ਚੱਲ ਦੋ ਬੁਰਕੀਆਂ ਵੀ ਖਾ ਹੀ ਲੈਂਦੀਆਂ, ਵੇਸਟ ਕਾਹਨੂੰ ਕਰਨਾ, ਸਿੱਟਣਾ ਕਾਹਨੂੰ, ਹਨਾ। ਤਾਂ ਵੇਸਟ ਦੇ ਚੱਕਰਾਂ ਦੇ ਵਿੱਚ ਸਾਡੀ ਬੋਡੀ ਵੇਸਟ ਬਣਾ ਲੈਂਦੇ ਹਾਂ ਅਸੀਂ। ਯੈਸ ਔਰ ਨੋ? ਇਹ ਚੀਜ਼ਾਂ ਸਾਨੂੰ ਸਮਝਣੀਆਂ ਪੈਣਗੀਆਂ, ਇੰਪੋਰਟੈਂਟ ਹੈ ਇਹ ਚੀਜ਼ਾਂ ਜੋ ਅਸੀਂ ਕਰਦੇ ਹਾਂ। ਤਾਂ ਅੱਜ ਆਪਾਂ ਚੱਲਦੇ ਹਾਂ ਸਾਡੀ ਬੋਡੀ ਨੂੰ ਕਿਹੜੇ ਕਿਹੜੇ ਫਿਊਲ ਪੈਂਦੇ ਆ। ਅੱਛਾ, ਦੋ ਤਰ੍ਹਾਂ ਦਾ ਫਿਊਲ ਚਾਹੀਦਾ ਸਾਡੀ ਬੋਡੀ ਨੂੰ, ਦੋ ਭੋਜਨ ਆ ਜਿਹੜੇ ਸਾਡੀ ਬੋਡੀ ਨੂੰ ਐਨਰਜੀ ਦਿੰਦੇ ਆ, ਕਿਹੜੇ ਕਿਹੜੇ ਆ? ਕੌਣ ਦੱਸੇਗਾ ਕਿਹੜੇ ਕਿਹੜੇ ਦੋ ਭੋਜਨ ਆ ਜਿਹੜੇ ਐਨਰਜੀ ਦਿੰਦੇ ਆ? ਕਿੱਥੋਂ ਕਿੱਥੋਂ ਸਾਡਾ ਸਰੀਰ ਐਨਰਜੀ ਲੈਂਦਾ ਹੈ? ਕਾਰਬੋਹਾਈਡਰੇਟ। ਇਹ ਕੀ ਕਰਦੇ? ਇਹ ਸਾਡੀ ਐਨਰਜੀ ਦਾ ਸੋਰਸ ਆ, ਸਾਡੀ ਬੋਡੀ ਨੂੰ ਇਹ ਐਨਰਜੀ ਦਿੰਦੇ ਆ। ਐਨਰਜੀ ਸਾਡੀ ਜਿਵੇਂ ਗੱਡੀ ਨੂੰ ਚੱਲਣ ਵਾਸਤੇ ਫਿਊਲ ਚਾਹੀਦਾ, ਉਵੇਂ ਹੀ ਸਾਡੀ ਬੋਡੀ ਨੂੰ ਚੱਲਣ ਵਾਸਤੇ ਵੀ ਫਿਊਲ ਚਾਹੀਦਾ ਹੈ। ਤੇ ਉਸ ਫਿਊਲ ਨੂੰ ਅਸੀਂ ਬੋਲਦੇ ਹਾਂ ਕਾਰਬੋਹਾਈਡਰੇਟ ਐਂਡ ਫੈਟ। ਹੁਣ ਅਲੱਗ-ਅਲੱਗ ਸੋਰਸ ਆ ਸਾਡੇ ਕੋਲੇ ਫੈਟ ਐਂਡ ਕਾਰਬੋਹਾਈਡਰੇਟ ਲੈਣ ਦੇ, ਔਰ ਅਸੀਂ ਕਿਹੜਾ-ਕਿਹੜਾ ਫੈਟ ਐਂਡ ਕਾਰਬੋਹਾਈਡਰੇਟ ਲੈ ਸਕਦੇ ਹਾਂ, ਕਿਹੜਾ-ਕਿਹੜਾ ਨਹੀਂ ਲੈ ਸਕਦੇ, ਇਸ ਵਿਸ਼ੇ ਤੇ ਆਪਾਂ ਗੱਲ ਕਰਾਂਗੇ। I hope ਮੇਰੀ ਸਲਾਈਡ ਤੁਹਾਨੂੰ ਸ਼ੇਅਰ ਹੋ ਗਈ ਸਾਰਿਆਂ ਨੂੰ। ਯੈਸ, ਹੈਂਡ ਰੇਜ਼ ਕਰ ਦਿਓ। ਹੁਣ ਸਭ ਤੋਂ ਪਹਿਲਾਂ ਤਾਂ ਵਾਈ ਨਿਊਟ੍ਰੀਸ਼ਨ, ਵੀ ਨਿਊਟ੍ਰੀਸ਼ਨ ਕਿਉਂ ਲੈਣਾ ਚਾਹੀਦਾ, ਗੱਡੀ 'ਚ ਤੇਲ ਵਧੀਆ ਕਿਉਂ ਪਾਉਣਾ ਚਾਹੀਦਾ? ਗੱਡੀ ਲੈ ਲਈ ਆ ਅੱਠ ਦਸ ਲੱਖ ਦੀ, ਨਵੀਂ ਆ ਸਕਦੀ ਆ, ਅਗਰ ਖਰਾਬ ਹੋ ਗਈ, ਟੁੱਟ ਗਈ, ਨਵੀਂ ਆ ਜੂਗੀ। ਆ ਨਵੀਂ ਨਹੀਂ ਆਉਣੀ ਗੱਡੀ, ਇਹਦੇ ਪਾਰਟ ਬਹੁਤ ਮਹਿੰਗੇ ਆ, ਇੱਕ ਇੱਕ ਗੋਡਾ ਬਦਲਣ ਤੇ ਦੋ ਚਾਰ ਲੱਖ ਲੱਗ ਜਾਂਦਾ, ਠੀਕ ਹੈ। ਹਾਰਟ ਦੀ ਮਾੜੀ ਜਿਹੀ ਪੈਪ ਬਲੌਕ ਹੁੰਦੀ ਆ, ਪੰਜ ਚਾਰ ਲੱਖ ਕਿਤੇ ਨਹੀਂ ਗਿਆ, ਬਾਕੀ ਸਾਰੀ ਉਮਰ ਦਵਾਈ ਚੱਲਣੀ, ਉਹ ਵੱਖਰੀ ਗੱਲ ਆ।
ਸਮਝੀਏ ਇਸ ਦੀ ਅਹਿਮੀਅਤ ਨੂੰ, ਕਿੰਨੀ ਜ਼ਰੂਰੀ ਹੈ ਇਹ, ਹਨਾ। ਇਹਦੀ ਮੇਨਟੇਨੈਂਸ ਬਹੁਤ ਜ਼ਿਆਦਾ ਮਹਿੰਗੀ ਹੈ, ਤੁਹਾਨੂੰ ਪਤਾ ਹੀ ਹੈ। ਫਿਰ ਪਰਚੀਆਂ ਨਹੀਂ ਸੂਤ ਆਉਂਦੀਆਂ ਕੱਲੀਆਂ ਕੱਲੀਆਂ ਪਰਚੀਆਂ ਹੀ ਦਸ ਦਸ ਹਜ਼ਾਰ ਦੀਆਂ ਹੁੰਦੀਆਂ। ਕਾਗਜ਼ ਆ ਕਾਗਜ਼ ਜਦੋਂ ਨਿਕਲਦੇ ਆ ਨਾ ਇਹਦੇ, ਇਹਨਾਂ ਕਾਗਜ਼ਾਂ ਦੀ ਕੀਮਤ ਕਿਸੇ ਦਸ ਹਜ਼ਾਰ ਦਾ ਟੈਸਟ, ਕੋਈ ਬਾਰਾਂ ਹਜ਼ਾਰ ਦਾ ਟੈਸਟ, ਕੋਈ ਵੀਹ ਹਜ਼ਾਰ ਦਾ ਟੈਸਟ ਹੁੰਦਾ ਕਿ ਨਹੀਂ ਹੁੰਦਾ? ਫਿਰ ਲਾਈਨਾਂ 'ਚ ਬੈਠ ਕੇ ਇੰਤਜ਼ਾਰ। ਤੇ ਜ਼ਿਆਦਾਤਰ ਲੋਕ ਪਤਾ ਕਿਹੜੇ ਜਾਂਦੇ ਆ? ਸੱਤਰ ਪਰਸੈਂਟ ਲੋਕ ਉਹ ਵਿਜ਼ਿਟ ਕਰਦੇ ਆ ਡਾਕਟਰ ਕੋਲੇ ਜਿਨ੍ਹਾਂ ਦੇ ਫੂਡ ਗਲਤ ਆ, ਖਾਣ ਪੀਣ ਦੀਆਂ ਆਦਤਾਂ ਗਲਤ ਆ, ਉਹ ਵਿਜ਼ਿਟ ਕਰਦੇ ਆ। ਤਾਂ ਸਾਡਾ ਪਹਿਲਾ ਕੰਮ ਕੀ ਆ? ਸਾਡਾ ਸਭ ਤੋਂ ਪਹਿਲਾ ਕੰਮ ਕਿ ਸਰ ਪਹਿਲਾ ਕੰਮ ਆਈਡਲ weight ਆਉਂਗਾ, ਜੋ ਮੇਰੀ ਬਾਡੀ ਨੂੰ weight ਚਾਹੀਦਾ ਪਹਿਲਾਂ ਉਹ ਲੈ ਕੇ ਆਉਂਗਾ, ਫਿਰ ਮੈਨੂੰ ਡਾਕਟਰ ਵਿਜ਼ਿਟ ਕਰਨਾ ਪਊਗਾ, ਮੈਂ ਜੀ ਸਦਕੇ ਕਰੂੰਗਾ। ਬਟ ਉਦੋਂ ਪਹਿਲਾਂ ਮੇਰਾ ਜਿਹੜਾ ਕੰਮ ਆ ਆਪਣੀ ਬਾਡੀ ਦਾ ਆਈਡਲ weight Achieve ਕਰਨਾ। ਇਹ ਅੱਜ ਤੁਹਾਨੂੰ ਪਤਾ ਲੱਗ ਗਿਆ ਸੈਸ਼ਨ ਦੇ ਵਿੱਚ। ਜੇ ਤੁਸੀਂ ਇਹ ਨਹੀਂ ਕਰਦੇ ਫਿਰ ਪਰਮਾਤਮਾ ਨੂੰ ਦੋਸ਼ ਨਾ ਦਿਓ ਕਿ ਸਰ ਆਹ ਪ੍ਰੋਬਲਮ ਆ, ਪਰਮਾਤਮਾ ਤੂੰ ਮੇਰੇ ਨਾਲ ਇਦਾਂ ਕਿਉਂ ਕੀਤਾ, ਮੈਨੂੰ ਆਹ ਹੈਲਥ ਚੈਲੰਜ ਆ। ਤੁਹਾਡਾ ਪਹਿਲਾ ਕੰਮ ਆ ਤੁਹਾਡੀ ਬਾਡੀ ਨੂੰ ਆਈਡਲ weight ਲੈ ਕੇ ਆਉਣਾ। ਜਿੰਨੀ ਤੁਹਾਡੀ ਹਾਈਟ ਆ, ਜਿੰਨਾ ਤੁਹਾਡਾ ਕੱਦ ਆ, ਉਹਦੇ ਮੁਤਾਬਕ ਜਿੰਨਾ ਤੁਹਾਨੂੰ ਵਜ਼ਨ ਚਾਹੀਦਾ ਉਹਦੇ ਤੇ ਕੰਮ ਕਰੋ। ਅਗਰ ਉਦੋਂ ਤੋਂ ਬਾਅਦ ਤੁਹਾਨੂੰ ਕੋਈ ਪ੍ਰੋਬਲਮ ਆਊਗੀ ਫਿਰ ਤੁਸੀਂ ਦੱਸਿਓ ਕਿ ਮੈਨੂੰ ਆਹ ਪ੍ਰੋਬਲਮ। I hope ਕਿ ਸੱਤਰ ਪਰਸੈਂਟ ਪ੍ਰੋਬਲਮਾਂ ਗੈਪ ਹੋ ਜਾਣਗੀਆਂ, ਤੁਹਾਨੂੰ ਚੈਲੰਜ ਆਣਾ ਹੀ ਨਹੀਂ ਜ਼ਿੰਦਗੀ 'ਚ। ਅਗਰ ਅੱਜ ਮੈਮ ਪਰਮਜੀਤ ਕਲਾਰ ਬੈਠੇ ਆ, ਅੱਜ ਇਹ ਪੌੜੀਆਂ ਬਿਨਾਂ ਹੱਥ ਪਾਏ ਚੜ੍ਹਨ ਲੱਗ ਗਏ ਆ, ਤੇ ਪਾਵਰ ਆ ਨਿਊਟ੍ਰੀਸ਼ਨ ਦੀ। ਕਾਹਦੀ ਪਾਵਰ ਆ? ਨਿਊਟ੍ਰੀਸ਼ਨ ਦੀ। ਨਿਊਟ੍ਰੀਸ਼ਨ ਕਿਉਂ ਲੈਣਾ ਚਾਹੀਦਾ ਔਰ ਚੰਗਾ ਭੋਜਨ ਕਿਉਂ ਖਾਣਾ ਚਾਹੀਦਾ? Give energy. ਕਿੰਨੇ ਲੋਕਾਂ ਨੂੰ ਸ਼ੇਕ ਕਰਨ ਨੂੰ ਵਧੀਆ ਲੱਗਦਾ? ਕਿੰਨੇ ਲੋਕਾਂ ਨੂੰ? ਆਲਮੋਸਟ। ਇਹਦਾ ਮਤਲਬ ਨਿਊਟ੍ਰੀਸ਼ਨ ਗੁੱਡ ਆ। ਜੇ ਸਾਡਾ ਭੋਜਨ ਇੰਨਾ ਗੁੱਡ ਹੁੰਦਾ ਤਾਂ ਫਿਰ ਐਨਰਜੀ ਸਾਡੇ 'ਚ ਪਹਿਲਾਂ ਹੀ ਹੋਣੀ ਸੀ, ਫਿਰ ਸਾਨੂੰ ਦਿੱਕਤ ਹੀ ਨਹੀਂ ਕੋਈ ਸੀ। ਨਿਊਟ੍ਰੀਸ਼ਨ ਵੈਲਿਊ ਭੋਜਨ 'ਚ ਡਿਕਰੀਜ਼ ਹੋ ਰਹੀ ਆ। ਇੰਪਰੂਵ ਇਮਿਊਨਿਟੀ, ਅੱਜ ਰਣਜੀਤ ਮੈਮ ਨੇ ਸ਼ੇਅਰ ਕੀਤਾ ਕਿ ਸਰ ਪ੍ਰੋਬਲਮ ਆਈ ਪਤਾ ਹੀ ਨਹੀਂ ਲੱਗਿਆ। ਇਹਦਾ ਮਤਲਬ ਕੀ ਹੋਇਆ? ਇਮਿਊਨ ਇੰਪਰੂਵ ਹੋ ਗਿਆ, ਬਾਡੀ ਦਾ ਇਮਿਊਨ ਇੰਪਰੂਵ ਹੋ ਗਿਆ। ਕਾਹਦੇ ਨਾਲ? ਨਿਊਟ੍ਰੀਸ਼ਨ ਨਾਲ। ਕਿ ਬੁਖਾਰ ਵੀ ਚੜਦਾ ਤਾਂ ਪਤਾ ਨਹੀਂ ਲੱਗਦਾ, ਹਨਾ। ਔਰ ਅੱਗੇ ਬਹੁਤ ਬਿਮਾਰ ਹੁੰਦਾ ਸੀ, ਕੋਈ ਨਾ ਕੋਈ ਚੈਲੰਜ ਚੱਲੇ ਹੀ ਰਹਿੰਦਾ ਸੀ, ਹੁਣ ਨਹੀਂ ਹੋ ਰਿਹਾ। ਗੁੱਡ ਡਾਈਜੈਸ਼ਨ, ਪੇਟ ਦੀਆਂ ਪ੍ਰੋਬਲਮ ਕਿਹਨੂੰ ਕਿਹਨੂੰ ਸੋਲਵ ਹੋਈਆਂ? ਹੈਂਡ ਰੇਜ਼ ਕਰੋ। ਪੇਟ ਦੀਆਂ ਪ੍ਰੋਬਲਮ ਨਿਊਟ੍ਰੀਸ਼ਨ ਲੈਣ ਤੋਂ ਬਾਅਦ ਕਬਜ਼ ਰਹਿੰਦੀ ਸੀ, ਗੈਸ, ਐਸਿਡ, ਤੇਜ਼ਾਬ, ਪੇਟ ਭਾਰਾ, ਕਿਹਨੂੰ ਕਿਹਨੂੰ ਸੋਲਵ ਹੋਈਆਂ? ਭੁੱਖ ਵਧੀਆ ਲੱਗਣ ਲੱਗ ਗਈ, ਵਧੀਆ ਖਾਣਾ ਖਾਣ ਨੂੰ ਦਿਲ ਕਰਦਾ, ਕਿਹਦੇ ਨਾਲ ਇਦਾਂ ਹੋ ਰਿਹਾ? ਯੈਸ, ਆਲਮੋਸਟ। ਇਹਦਾ ਮਤਲਬ ਡਾਈਜੈਸ਼ਨ। ਅੱਛਾ, ਚੌਥਾ ਪੁਆਇੰਟ ਹੈਲਦੀ ਸਕਿਨ। ਸਕਿਨ ਕਿਹਦੀ ਕਿਹਦੀ ਵਧੀਆ ਹੋਈ ਹੈ ਸ਼ੇਕ ਲੈਣ ਤੋਂ ਬਾਅਦ? ਹਾਂ, ਹੱਥ ਖੜੇ ਕਰੋ ਸ਼ੇਕ ਲੈਣ ਤੋਂ ਬਾਅਦ। ਇਹ ਪਾਵਰ ਆ ਨਿਊਟ੍ਰੀਸ਼ਨ ਦੀ, ਹਨਾ, ਇਹ ਪਾਵਰ ਆ ਨਿਊਟ੍ਰੀਸ਼ਨ ਦੀ। ਸਕਿਨ ਵੀ ਵਧੀਆ ਹੁੰਦੀ ਆ, ਜਿਹੜਾ ਭੋਜਨ ਤੁਸੀਂ ਖਾਂਦੇ ਹੋ ਤੁਹਾਡੀ ਸਕਿਨ ਤੇ ਆ ਕੇ ਚਮਕਦਾ ਹੈ। ਜਦੋਂ ਜਿਹੋ ਜਿਹਾ ਤੁਸੀਂ ਖਾਣਾ ਖਾ ਰਹੇ ਹੋ ਉਹੋ ਜਿਹਾ, ਕਹਿੰਦਾ ਜਿਹੋ ਜਿਹਾ ਤੇਰਾ ਅੰਨ ਪਾਣੀ ਉਹੋ ਜਿਹਾ ਤੇਰਾ ਕੰਮ ਜਾਣੀ। ਕਹਿੰਦੇ ਨਾ ਪੰਜਾਬੀ ਚ ਆਪਣੀ ਕਹਾਵਤ ਸੀ, ਜਦੋਂ ਕਿਸੇ ਨੂੰ ਲੈ ਕੇ ਆਉਂਦੇ ਸੀ ਉਹ ਕਹਿੰਦਾ ਜਿਹੋ ਜਿਹਾ ਤੇਰਾ ਕੰਮ ਅੰਨ ਪਾਣੀ ਉਹੋ ਜਿਹਾ ਤੇਰਾ ਕੰਮ ਜਾਣੀ, ਵੀ ਜਿਹੋ ਜਿਹੀ ਤੂੰ ਮੈਨੂੰ ਖੁਰਾਕ ਦੇਂਗਾ ਉਹੋ ਜਿਹਾ ਤੂੰ ਮੇਰੇ ਤੋਂ ਕੰਮ ਲਏਗਾ। ਤੇ ਸਰੀਰ ਤੁਹਾਨੂੰ ਕਹਿ ਰਿਹਾ ਵੀ ਜਿਹੋ ਜਿਹਾ ਤੇਰਾ ਅੰਨ ਪਾਣੀ ਉਹੋ ਜਿਹਾ ਕੰਮ ਜਾਣੀ। ਫਿਰ ਗੱਡੀ ਖਟਾਰਾ ਬਣਾਉਣੀ ਹੈ ਤੇਰੀ ਮਰਜ਼ੀ ਆ। ਅਸੀਂ ਕੀ ਕਰਦੇ ਹਾਂ? ਮਹਿੰਗੇ ਕੱਪੜੇ, ਮਹਿੰਗੀ ਡਰੈਸ, ਮਹਿੰਗੀਆਂ ਚੀਜ਼ਾਂ, ਮਹਿੰਗਾ ਸ਼ੋਅ ਕਰਦੇ ਹਾਂ, ਪਰ ਜਦੋਂ ਬਾਡੀ ਤੇ ਪੈਸਾ ਲਾਉਣ ਦੀ ਗੱਲ ਆਉਂਦੀ ਆ ਉਦੋਂ ਪਿੱਛੇ ਨੂੰ ਚੱਲ ਜਾਂਦੇ ਆ। ਫਿਰ ਬਾਡੀ ਕਹਿੰਦੀ ਠੀਕ ਆ। ਆਈਡਲ ਬਾਡੀ weight ਲੈਣ 'ਚ ਹੈਲਪ ਕਰਦਾ ਹੈ। ਅੱਛਾ, ਕਿਹਦਾ ਕਿਹਦਾ ਵਜ਼ਨ ਘਟਿਆ ਨਿਊਟ੍ਰੀਸ਼ਨ ਲੈ ਕੇ?
ਆਲਮੋਸਟ ਸਭ ਦਾ। ਤਾਂ ਮਤਲਬ ਆਈਡਲ ਬਾਡੀ weight ਲੈਣ 'ਚ ਹੈਲਪ ਕਰਦਾ ਹੈ nutrition. Healthy and long life, ਲੱਗਦਾ ਹੈ ਹੁਣ ਲੰਮੀ ਜ਼ਿੰਦਗੀ ਜਿਵਾਂਗੇ? ਕਿਹਨੂੰ ਕਿਹਨੂੰ ਲੱਗਦਾ ਹੈ? ਸੱਚੀ ਦੱਸੋ ਵੀ ਹੁਣ ਤਾਂ ਲੰਮੀ ਜ਼ਿੰਦਗੀ ਜਿਵਾਂਗੇ। ਇਹਦਾ ਮਤਲਬ ਲੰਬੀ ਜ਼ਿੰਦਗੀ ਜਿਉਣ 'ਚ, ਤੰਦਰੁਸਤ ਜ਼ਿੰਦਗੀ ਜਿਉਣ 'ਚ ਹੈਲਪ ਕਰਦਾ ਹੈ, ਆਪਣੀ ਮਦਦ ਕਰਦਾ ਹੈ। ਗਰੋਥ ਐਂਡ ਡਿਵੈਲਪਮੈਂਟ, ਠੀਕ ਹੈ, ਗਰੋਥ ਐਂਡ ਡਿਵੈਲਪਮੈਂਟ ਤੁਹਾਡਾ ਮਾਈਂਡਸੈਟ ਦੀ ਗਰੋਥ ਹੁੰਦੀ ਆ, ਤੁਹਾਡੀ ਸਕਿਨ ਦੀ ਗਰੋਥ ਹੁੰਦੀ ਆ, ਆਲ ਆਲ ਓਵਰ ਬਾਡੀ ਦੀ ਗਰੋਥ ਕਰਨ 'ਚ ਹੈਲਪ ਕਰਦਾ ਨਿਊਟ੍ਰੀਸ਼ਨ, ਇਸ ਲਈ ਲੈਣਾ ਜ਼ਰੂਰੀ ਆ। ਚੱਲਦੇ ਹਾਂ ਨੈਕਸਟ ਸਲਾਈਡ ਤੇ। ਚਾਹ ਪੀ ਕੇ ਕੋਈ ਤੁਹਾਡੀ ਬਾਡੀ 'ਚ ਐਨਰਜੀ ਨਹੀਂ ਆਉਣੀ ਜੋ ਇਹ ਫਰੈਸ਼ ਨੇ ਦੇਣੀ ਹੈ, ਹਨਾ। ਅਗਰ ਮੈਂ ਪੀ ਰਿਹਾ ਤਾਂ ਇਹਦਾ ਮਤਲਬ ਕੁਛ ਨਾ ਕੁਛ ਤਾਂ ਦੇ ਰਹੀ ਹੈ। ਔਰ ਗੁੱਡ ਨਿਊਜ਼ ਹੈ ਵੀ ਮੇਰੇ ਘਰੇ ਚਾਹ ਨਹੀਂ ਬਣਦੀ, ਚਾਹ ਨਹੀਂ ਬਣਦੀ ਸਾਡੇ ਘਰ। ਰੀਅਰ ਕੇਸ ਹੁੰਦਾ, ਕੋਈ ਆ ਗਿਆ ਕੀ ਕਹਿਣਾ, ਹਨਾ। ਇੱਕ ਮੈਂ ਕਰਿਆਨੇ ਤੇ ਜਾਣਾ ਤਾਂ ਮੈਂ ਕਈ ਵਾਰੀ ਉਹਨੂੰ ਕਹਿ ਦਿੰਦਾ ਇੱਕ ਕਿਲੋ ਖੰਡ ਦੇ ਦੇ, ਉਹ ਫਿਰ ਮੇਰੇ ਵੱਲ ਦੇਖਦਾ, ਉਹ ਕਹਿੰਦਾ ਇੱਕ ਕਿਲੋ ਖੰਡ ਇੰਨੀ ਕੀ ਕਰਨੀ ਹੈ? ਮੈਂ ਕਿਹਾ ਇਹ ਮੈਂ ਆਪਣੇ ਵਾਸਤੇ ਨਹੀਂ ਲੈ ਰਿਹਾ, ਮੈਂ ਕਿਹਾ ਮੈਂ ਤੇਰੇ ਵਾਸਤੇ ਲੈ ਰਿਹਾ, ਕਦੀ ਤੂੰ ਮੇਰੇ ਘਰ ਆਏਗਾ ਤਾਂ ਮੈਂ ਤੈਨੂੰ ਚਾਹ ਪੀਣੀ ਹੋਈ ਤਾਂ ਮੈਂ ਤੈਨੂੰ ਇਹਦੇ ਵਿੱਚੋਂ ਪਿਆਉਣੀ ਹੈ, ਮੈਂ ਨਹੀਂ ਪੀਂਦੀ। ਹੱਸਣ ਲੱਗ ਜਾਂਦਾ ਉਹ, ਕਹਿੰਦਾ ਯਾਰ ਕਮਾਲ ਆ, ਚਾਹ ਤੁਸੀਂ ਖੰਡ ਨਹੀਂ ਯੂਜ਼ ਕਰਦੇ? ਮੈਂ ਕਿਹਾ ਅਸੀਂ ਨਹੀਂ ਕਰਦੇ, ਹਨਾ। ਤਾਂ ਬਹੁਤ ਸਾਰੇ ਹੈਲਥ ਚੈਲੰਜ ਵੀ ਸੋਲਵ ਹੋਏ। ਦੋ ਹਜ਼ਾਰ ਪੰਦਰਾਂ 'ਚ ਮੇਰਾ ਬਲੱਡ ਗਾੜਾ ਹੋ ਗਿਆ ਸੀਗਾ, ਮੈਂ ਓਵਰਵੇਟ ਨਹੀਂ ਸੀ ਤਾਂ ਵੀ ਬਲੱਡ ਗਾੜਾ ਹੋ ਚੁੱਕਿਆ ਸੀ, ਕੋਲੇਸਟ੍ਰੋਲ ਵੱਧ ਚੁੱਕਿਆ ਸੀਗਾ। ਇਹ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਓਵਰਵੇਟ ਹੋਵੋਗੇ ਤਾਂ ਹੀ ਬਿਮਾਰ ਹੋਵੋਗੇ, ਇਹ ਜ਼ਰੂਰੀ ਹੈ ਕਿ ਤੁਸੀਂ ਖਾਣਾ ਗਲਤ ਖਾਓਗੇ ਤਾਂ ਬਿਮਾਰ ਹੋਵੋਗੇ। ਇਸ ਚੀਜ਼ ਦਾ ਧਿਆਨ ਰੱਖਣਾ। ਗਲਤ ਖਾਂਦੇ ਸੀ, ਚਾਰ ਪੰਜ ਕੱਪ ਚਾਹ ਪੀਂਦੇ ਸੀ, ਮਿੱਠਾ ਤਲੀਆਂ ਚੀਜ਼ਾਂ ਖੂਬ ਖਾਂਦੇ ਸੀ, ਕੋਈ ਪਤਾ ਨਹੀਂ ਸੀਗਾ। ਤੇ ਸੱਤ ਸਾਲ ਅੱਠ ਸਾਲ ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਲੱਡ ਗਾੜਾ ਹੋ ਚੁੱਕਿਆ ਸੀ, ਉਸ ਸਮੇਂ ਮੈਡੀਸਨ ਖਾਧੀ ਸੀ। ਲੇਕਿਨ ਅੱਜ ਉਹ ਅੱਜ ਕੋਈ ਦਿੱਕਤ ਨਹੀਂ ਹੈਗੀ, ਅੱਜ ਸਾਰੀਆਂ ਐਵਰੀਥਿੰਗ is fine. ਕਿਹਦੀ ਪਾਵਰ ਆ? ਨਿਊਟ੍ਰੀਸ਼ਨ ਦੀ, ਚੰਗੀ ਡਾਈਟ ਦੀ। ਕਿਉਂ ਨਹੀਂ ਸਿੱਖਦੇ? ਫਿਰ ਆਪਣੀ ਗਲਤੀ, ਫਿਰ ਆਪਣੀ ਗਲਤੀ ਹੈ। ਤਾਂ ਚੱਲਦੇ ਹਾਂ ਨੈਕਸਟ ਸਲਾਈਡ ਤੇ। ਅੱਜ ਆਪਾਂ ਸਿੱਖ ਰਹੇ ਹਾਂ ਐਨਰਜੀ। ਐਨਰਜੀ ਕਿਹੜਾ ਫੂਡ ਸਾਨੂੰ ਦਿੰਦਾ ਨਾ? Energy fat and carbohydrate. Carbohydrate ਸਾਡੀ ਬੋਡੀ ਐਨਰਜੀ ਦਿੰਦਾ। ਕਿੱਥੋਂ ਕਿੱਥੋਂ ਮਿਲਦਾ ਹੈ? ਕਣਕ ਚੋਂ ਮਿਲਦਾ ਹੈ, ਰਾਗੀ ਜਾਂ ਜਿੰਨੇ ਵੀ ਅਨਾਜ, ਸਾਰੇ ਅਨਾਜ ਦੇ ਵਿੱਚੋਂ ਸਾਨੂੰ ਕਾਰਬੋਹਾਈਡਰੇਟ ਮਿਲਦਾ ਹੈ। ਹੁਣ ਕਾਰਬੋਹਾਈਡਰੇਟ ਦੀ ਖਾਸੀਅਤ ਕੀ ਹੈ? ਠੀਕ ਹੈ, ਕਾਰਬੋਹਾਈਡਰੇਟ ਤੇ ਫੈਟ ਸਾਰੇ ਅਨਾਜ ਚੋਂ ਸਾਨੂੰ ਮਿਲਦਾ ਹੈ, ਫੈਟ ਵੀ ਮਿਲਦਾ ਹੈ। ਫੈਟ ਸਾਨੂੰ ਦੋ ਤਰ੍ਹਾਂ ਦਾ ਚਾਹੀਦਾ ਹੁੰਦਾ, ਅੱਜ ਫੈਟ ਤੇ ਵੀ ਡਿਸਕਸ ਕਰਾਂਗੇ। ਲੇਕਿਨ ਕਾਰਬੋਹਾਈਡਰੇਟ ਜਿਹੜਾ ਹੈਗਾ ਇਹ ਸਾਡੀ ਬੋਡੀ ਨੂੰ ਐਨਰਜੀ ਦਿੰਦਾ। ਜਦੋਂ ਅਸੀਂ ਖਾਣਾ ਖਾ ਲੈਂਦੇ ਹਾਂ ਤਾਂ ਸਾਨੂੰ ਐਨਰਜੀ ਆਉਂਦੀ ਹੈ ਤੇ ਅਸੀਂ ਕੰਮ ਕਰਦੇ। ਜਿਹੜਾ ਕਾਰਬੋਹਾਈਡਰੇਟ ਖਾ ਕੇ ਤੁਹਾਨੂੰ ਸੁਸਤੀ ਪੈਂਦੀ ਹੈ ਉਹਨੂੰ ਘੱਟ ਖਾਓ। ਜਿਹੜਾ ਕਾਰਬੋਹਾਈਡਰੇਟ ਖਾ ਕੇ ਬੋਡੀ ਨੂੰ ਸੁਸਤੀ ਪੈਂਦੀ ਹੈ ਉਹਨੂੰ ਘੱਟ ਤੋਂ ਘੱਟ ਖਾਓ। ਕਿੰਨੇ ਲੋਕਾਂ ਨੂੰ ਰੋਟੀ ਖਾ ਕੇ ਬਾਅਦ ਸੁਸਤੀ ਪੈ ਜਾਂਦੀ ਹੈ, ਸੌਣ ਨੂੰ ਦਿਲ ਕਰਦਾ ਹੈ?
ਇਹਦਾ ਮਤਲਬ ਉਹ ਕਾਰਬੋਹਾਈਡਰੇਟ ਸਾਨੂੰ ਘੱਟ ਖਾਣਾ ਚਾਹੀਦਾ ਹੈ। ਇਹਦਾ ਮਤਲਬ ਇਹ ਹੈ, ਸਮਝ ਗਏ? ਇੱਕ ਬੋਡੀ ਕਹਿੰਦੀ ਵੀ ਤੂੰ ਇੰਨਾ ਭਾਰਾ ਦਿੱਤਾ, ਇਹ ਹਜਮ ਨਹੀਂ ਹੋ ਰਿਹਾ। ਐਵਰੀ ਡੇ ਸੱਤ ਸੌ ਗ੍ਰਾਮ ਕਾਰਬੋਹਾਈਡਰੇਟ ਹੀ ਚਾਹੀਦਾ ਹੁੰਦਾ ਹੈ ਬੋਡੀ ਨੂੰ, ਸੱਤ ਸੌ ਗ੍ਰਾਮ ਕਾਰਬੋਹਾਈਡਰੇਟ ਹੀ ਚਾਹੀਦਾ ਹੁੰਦਾ ਸਾਡੀ ਦਿਨ ਦੀ ਪੂਰੀ ਪ੍ਰਕਿਰਿਆ ਨੂੰ ਕੰਮ ਕੰਮਕਾਰ ਕਰਨ ਵਾਸਤੇ ਸਾਡੀ ਬੋਡੀ ਨੂੰ। ਲੇਕਿਨ ਸਾਡੀ ਬੋਡੀ ਅੰਦਰ ਕੋਈ ਮੀਟਰ ਤਾਂ ਹੈ ਹੀ ਨਹੀਂਗਾ ਵੀ ਕਿੰਨੇ ਗ੍ਰਾਮ ਚੱਲ ਗਿਆ, ਉਹਨੇ ਦੱਸਣਾ ਤਾਂ ਹੈ ਨਹੀਂਗਾ, ਠੀਕ ਹੈ, ਜਾਂ ਉਹਨੂੰ ਕਿਵੇਂ ਮੈਜਰ ਕਰੀਏ, ਕੋਈ ਮੈਥਡ ਨਹੀਂ ਇਸ ਤਰ੍ਹਾਂ। ਹੁਣ ਬੋਡੀ ਦੀ ਕੀ ਖਾਸੀਅਤ ਆ? ਜਿੱਦਾਂ ਗੱਡੀ ਦੋ ਫਿਊਲ ਤੇ ਚੱਲਦੀ ਆ, ਸੀ ਐਨ ਜੀ ਤੇ ਪੈਟਰੋਲ, ਆ ਗਈਆਂ ਨਾ ਦੋ ਤਰ੍ਹਾਂ ਦੀਆਂ ਗੱਡੀਆਂ, ਸੀ ਐਨ ਜੀ ਤੇ ਵਿੱਚ ਚੱਲਦੀ ਹੈ, ਪੈਟਰੋਲ ਤੇ ਵੀ ਚੱਲਦੀ ਹੈ। ਜਦੋਂ ਸੀ ਐਨ ਜੀ ਗੈਸ ਖਤਮ ਹੋ ਜਾਂਦੀ ਹੈ ਤਾਂ ਆਟੋਮੈਟਿਕਲੀ ਕਿਹਦੇ ਤੇ ਚਲੇ ਜਾਂਦੀ ਹੈ? ਉਹ ਪੈਟਰੋਲ ਤੇ ਚੱਲ ਜਾਂਦੀ ਹੈ, ਪੈਟਰੋਲ ਫਿਊਲ ਲੈਣ ਲੱਗ ਜਾਂਦੀ ਹੈ, ਸੀ ਐਨ ਜੀ ਖਤਮ ਹੋ ਗਈ। ਸੇਮ ਸਾਡੀ ਬੋਡੀ ਕੀ ਕਰਦੀ ਹੈ? ਐਨਰਜੀ ਕਿੱਥੋਂ ਲੈਂਦੀ ਹੈ? ਕਾਰਬੋਹਾਈਡਰੇਟ ਤੋਂ। ਹੁਣ ਕਾਰਬੋਹਾਈਡਰੇਟ ਬੋਡੀ 'ਚ ਖਤਮ ਹੋ ਗਿਆ ਤਾਂ ਕਿੱਥੋਂ ਲੈਣ ਲੱਗ ਜਾਂਦੀ ਹੈ? ਫੈਟ। ਠੀਕ ਹੈ। ਐਗਜ਼ਾਮਪਲ ਦੇ ਤੌਰ ਤੇ ਤੁਸੀਂ ਹਸਪੀਟਲਾਈਜ਼ ਹੋ ਗਏ, ਖਾਣਾ ਨਹੀਂ ਖਾਂਦੇ ਬਹੁਤ ਸਾਰੇ ਲੋਕ ਉੱਥੇ, ਮਹੀਨਾ ਮਹੀਨਾ ਦੋ ਦੋ ਮਹੀਨੇ ਰੋਟੀ ਨਹੀਂ ਖਾਂਦੇ, ਬੋਡੀ ਕਿੱਥੋਂ ਐਨਰਜੀ ਲੈਂਦੀ? ਕਾਰਬੋਹਾਈਡਰੇਟ ਤਾਂ ਖਾਧਾ ਹੀ ਨਹੀਂਗਾ, ਫਿਰ ਕਾਰਬੋਹਾਈਡਰੇਟ ਕਿੱਥੋਂ ਗਿਆ? ਫਿਰ ਉਹ ਫੈਟ ਤੋਂ ਐਨਰਜੀ ਲੈਂਦੀ ਹੈ। ਫੈਟ ਕਿੱਥੇ ਸੀਗਾ? ਸਾਡੀ ਬੋਡੀ 'ਚ ਹੀ ਪਿਆ ਸੀ ਆਲਰੇਡੀ। ਫਿਰ ਉੱਥੋਂ ਬੋਡੀ ਐਨਰਜੀ ਲੈਂਦੀ ਹੈ, ਉਹ ਫੈਟ ਨੂੰ ਕੰਜ਼ਿਊਮ ਕਰਦੀ ਰਹਿੰਦੀ ਹੈ ਤੇ ਬੰਦਾ ਬਿਮਾਰ ਹੋਣ ਤੋਂ ਬਾਅਦ ਕਮਜ਼ੋਰ ਹੋ ਜਾਂਦਾ ਹੈ। ਤੇ ਜਦੋਂ ਘਰ ਲਿਆਉਂਦੇ ਅਸੀਂ ਕਹਿੰਦੇ ਹਾਂ ਯਾਰ ਕਮਜ਼ੋਰ ਹੋ ਗਿਆ, ਬਹੁਤ ਜ਼ਿਆਦਾ ਬਿਮਾਰ ਹੋ ਗਿਆ, ਕਮਜ਼ੋਰ ਹੋ ਗਿਆ ਨਾ ਉਹ, ਉਹਦੀ ਫੈਟ ਸਾਰੀ ਐਨਰਜੀ ਜਿਹੜੀ ਬੋਡੀ ਨੇ ਲੈ ਲਈ। ਪਰਮਾਤਮਾ ਨੇ ਇੰਨਾ ਸੋਹਣਾ ਸਾਡੇ ਸਰੀਰ ਨੂੰ ਬਣਾਇਆ ਕਿ ਤੈਨੂੰ ਐਮਰਜੈਂਸੀ ਵੀ ਪੈ ਗਈ ਨਾ ਤਾਂ ਵੀ ਮੈਂ ਤੇਰਾ ਸਟੋਰ ਲਾਇਆ ਹੋਇਆ ਹੈ। ਫੈਟ ਸਾਡਾ ਸਟੋਰ ਹੈ ਐਮਰਜੈਂਸੀ, ਤੇ ਦਿੱਕਤ ਆ ਗਈ ਤਾਂ ਪੰਦਰਾਂ ਵੀਹ ਦਿਨ ਤੈਨੂੰ ਫੂਡ ਵੀ ਨਹੀਂ ਮਿਲੇਗਾ, ਤੂੰ ਕੁਝ ਵੀ ਖਾਏਗਾ ਹਲਕਾ ਫੁਲਕਾ ਤਾਂ ਤੇਰੀ ਬੋਡੀ ਤੈਨੂੰ ਗੁਜ਼ਾਰਾ ਦੇਗੀ। ਹਾਂ, ਕਮਜ਼ੋਰ ਜ਼ਰੂਰ ਹੋ ਜਾਏਗਾ ਬਟ ਤੈਨੂੰ ਸਪੋਰਟ ਕਰੇਗੀ ਤੈਨੂੰ ਬਚਾਉਣ ਵਾਸਤੇ, ਇੰਨੀ ਵਧੀਆ ਬਣਾਈ ਹੈ। ਲੇਕਿਨ ਅਸੀਂ ਉਹ ਫੈਟ ਦੇ ਕਮਰੇ ਬਣਾਤੇ, ਵੱਡੇ ਵੱਡੇ ਸਟੋਰ ਹੀ ਬਣਾ ਲਏ ਅੱਜ ਦੀ ਡੇਟ ਦੇ ਵਿੱਚ, ਠੀਕ ਹੈ। ਤਾਂ ਉਸ ਫੈਟ ਕਰਕੇ ਅੱਜ ਸਾਨੂੰ ਦਿੱਕਤ ਆਈ ਜਾਂਦੀ ਹੈ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਸਮਝਣਾ ਹੈ, ਫੈਟ ਕਿਉਂ ਚਾਹੀਦਾ ਤੇ ਕਾਰਬੋਹਾਈਡਰੇਟ ਕਿਉਂ ਚਾਹੀਦਾ। ਹੁਣ ਜਦੋਂ ਸੱਤ ਸੌ ਗ੍ਰਾਮ ਤੋਂ ਜ਼ਿਆਦਾ ਕਾਰਬੋਹਾਈਡਰੇਟ ਤੁਸੀਂ ਖਾ ਲੈਂਦੇ ਹੋ, ਫਿਰ ਬੋਡੀ ਕੀ ਕਰਦੀ? ਵਧੇ ਹੋਏ ਕਾਰਬੋਹਾਈਡਰੇਟ ਨੂੰ ਵੀ ਬੋਡੀ ਫੈਟ ਦੇ ਵਿੱਚ ਕਨਵਰਟ ਕਰਦੀ। ਸੱਤ ਸੌ ਗ੍ਰਾਮ ਤੋਂ ਜ਼ਿਆਦਾ ਜੇ ਤੁਸੀਂ ਖਾ ਲਿਆ, ਉਹਨੂੰ ਕਨਵਰਟ ਕਿੱਥੇ ਕਰ ਦਿੰਦੀ ਹੈ? ਫੈਟ ਦੇ ਵਿੱਚ, ਸਟੋਰ ਕਰ ਦਿੰਦੀ ਹੈ ਫੈਟ ਦੇ ਵਿੱਚ ਕਨਵਰਟ। ਇਹ ਸਾਡੀ ਬੋਡੀ ਕਰਦੀ। ਹੁਣ ਅਸੀਂ ਇਕੱਲਾ ਫੈਟ ਹੀ ਜ਼ਿਆਦਾ ਖਾਈ ਜਾਵਾਂਗੇ ਜਾਂ ਅਸੀਂ ਕਾਰਬੋਹਾਈਡਰੇਟ ਜ਼ਿਆਦਾ ਖਾਈ ਜਾਵਾਂਗੇ ਤਾਂ ਅਸੀਂ ਸੋਚਦੇ ਹਾਂ ਕਿ ਯਾਰ ਆਹ ਪ੍ਰੋਬਲਮ ਸੋਲਵ ਤਾਂ ਹੋਈ ਨਹੀਂ। ਹੁਣ ਅਗਰ ਤੁਸੀਂ ਬਹੁਤ ਘੱਟ ਖਾਂਦੇ ਹੋ, ਦੂਸਰਾ ਮੈਥਡ ਦੇ ਵਿੱਚ ਕਿ ਬਹੁਤ ਘੱਟ ਖਾਣਾ ਸਰ, ਜ਼ਰੂਰਤ ਨਹੀਂ ਹੈਗੀ, ਮੈਂ weight lose ਕਰ ਲਿਆ, ਹੁਣ ਮੈਨੂੰ ਪਤਾ ਲੱਗ ਗਿਆ, ਹੁਣ ਮੈਂ ਬਹੁਤ ਘੱਟ ਖਾਊਂਗੀ ਖੁਰਾਕ, ਹੁਣ ਮੈਂ ਰੋਟੀ ਤਾਂ ਖਾਣੀ ਹੋਈ ਨਹੀਂ, ਸਰ ਨੇ ਦੱਸਿਆ ਸੀ ਕਾਰਬੋਹਾਈਡਰੇਟ ਨਹੀਂ ਲੈਣਾ, ਇਸ ਕਰਕੇ ਰੋਟੀ ਤਾਂ ਹੁਣ ਮੈਂ ਖਾਣੀ ਹੋਈ ਨਹੀਂ। ਨਹੀਂ, ਤੁਸੀਂ ਜ਼ਰੂਰਤ ਤੋਂ ਥੱਲੇ ਚਲੇ ਜਾਓਗੇ ਤਾਂ ਫਿਰ ਕੀ ਹੋਊਗਾ? ਜਦੋਂ ਤੁਸੀਂ ਜ਼ਰੂਰਤ ਤੋਂ ਨੀਚੇ ਚਲੇ ਜਾਓਗੇ, ਤੁਹਾਡੀ ਬਾਡੀ ਦੀ ਜ਼ਰੂਰਤ ਸੀ ਸੱਤ ਸੌ ਗ੍ਰਾਮ ਤੇ ਤੁਸੀਂ ਉਸ ਤੋਂ ਵੀ ਨੀਚੇ ਚਲੇ ਗਏ, ਤੁਹਾਨੂੰ ਤਾਂ ਪਤਾ ਹੀ ਨਹੀਂ ਕਿੰਨਾ ਜਾ ਰਿਹਾ ਬਾਡੀ 'ਚ, ਨਾ ਮੈਨੂੰ ਪਤਾ ਇਹਦੇ ਬਾਰੇ ਵੀ ਕਿੰਨਾ ਜਾ ਰਿਹਾ। ਹੁਣ ਤੁਸੀਂ ਜ਼ਰੂਰਤ ਤੋਂ ਨੀਚੇ ਚਲੇ ਗਏ, ਲੇਕਿਨ ਜ਼ਰੂਰਤ ਤੋਂ ਨੀਚੇ ਜਦੋਂ ਜਾਂਦੇ ਆ ਤਾਂ ਬਾਡੀ ਕੀ ਕਰਦੀ? ਉਹ ਕਹਿੰਦੀ ਹੈ ਇਹਨੇ ਕੱਲ੍ਹ ਨੂੰ ਦੇਣਾ ਨਹੀਂ, ਜਿਹੜਾ ਦਿੱਤਾ ਹੈ ਥੋੜ੍ਹਾ ਬਹੁਤਾ ਇਹਨੂੰ ਸਟੋਰ ਕਰ।
ਇਸ ਮੈਥਡ ਦੇ ਵਿੱਚ ਵੀ ਤੁਹਾਡਾ weight ਇਸ ਲਈ ਵੱਧਦਾ ਹੈ ਕਿ ਜਦੋਂ ਤੁਸੀਂ ਬਹੁਤ ਜ਼ਿਆਦਾ ਘੱਟ ਨਿਊਟ੍ਰੀਸ਼ਨ ਬੋਡੀ ਨੂੰ ਦੇਣਾ ਸਟਾਰਟ ਕਰ ਦਿੰਦੇ ਆ, ਤਾਂ ਸਰੀਰ ਫਿਰ ਕਹਿ ਦਿੰਦਾ ਵੀ ਇਹਨੇ ਦੇਣਾ ਨਹੀਂ, ਸਟੋਰ ਕਰਨਾ। ਐਗਜ਼ਾਮਪਲ ਦੇ ਤੌਰ ਤੇ ਹੁਣ ਇਸ ਉਦਾਹਰਨ ਨੂੰ ਸਮਝ ਲਓ ਕਿ ਜਦੋਂ ਆਪਾਂ ਦੁਕਾਨਾਂ ਵਾਲੇ ਸੇਠ ਜੀ ਨੂੰ ਦੇਖਦੇ ਹਾਂ, ਉਹ ਕੀ ਕਰਦੇ ਆ? ਪਾਣੀ ਘੱਟ ਪੀਂਦੇ ਆ ਮੋਸਟਲੀ ਦੁਕਾਨਾਂ ਵਾਲੇ ਜਿਹੜੇ। ਹੁਣ ਇੱਕ ਬੰਦਾ ਤਾਂ ਜੈਂਟਸ ਆ, ਉਹਦੀ ਬਾਡੀ ਲੇਡੀਜ਼ ਵਰਗੀ ਕਿੱਦਾਂ ਹੋਊਗੀ? ਥੁਲਥਲੀ ਫੁਲਾਵਟ ਵਾਲੀ ਕਿੱਦਾਂ ਹੋਊਗੀ? ਬੰਦੇ ਦੀ ਬਾਡੀ ਤਾਂ ਹਾਰਡ ਹੁੰਦੀ ਹੈ, ਲੇਕਿਨ ਇਹ ਕਿੱਦਾਂ ਹੋਊਗੀ ਥੁਲਥਲੀ ਬਾਡੀ? ਥੁਲਥਲੀ ਬਾਡੀ ਹੋਣ ਦਾ ਰੀਜ਼ਨ ਇਹ ਹੁੰਦਾ ਹੈ ਕਿ ਉਹ ਸ਼ਾਪ ਤੇ ਬੈਠਾ ਹੈ, ਪਾਣੀ ਨਹੀਂ ਪੀ ਰਿਹਾ, ਵਾਸ਼ਰੂਮ ਨਹੀਂ ਜਾ ਰਿਹਾ, ਰਾਈਟ? ਪਹਿਲੀ ਗੱਲ ਤਾਂ ਸ਼ਾਪਸ ਦੇ ਵਿੱਚ ਵਾਸ਼ਰੂਮ ਨਹੀਂ ਹੁੰਦੇ ਮੋਸਟਲੀ, ਸਾਡੇ ਇੰਡੀਆ ਦੇ ਵਿੱਚ ਬਹੁਤ ਇਹ ਹੈਗਾ, ਜੇ ਹੈਗਾ ਤਾਂ ਦੂਰ ਆ। ਦੂਸਰੀ ਗੱਲ, ਉਹਨੂੰ ਗੱਲਾ ਛੱਡਣਾ ਔਖਾ ਲੱਗਦਾ ਕਿਉਂਕਿ ਓਨਰ ਆ, ਉਹ ਗੱਲਾ ਛੱਡ ਕੇ ਜਾਏਗਾ, ਪਿੱਛੋਂ ਕਿਸੇ ਨੇ ਚੀਟਿੰਗ ਕਰਤੀ, ਕੁਛ ਹੋ ਗਿਆ, ਕਸਟਮਰ ਆ ਗਿਆ, ਸਮਾਨ ਦੇਣਾ ਹੈ, ਉਹ ਇੱਕ ਬੰਨਿਆ ਜਾਂਦਾ ਉਸ ਸਿਸਟਮ ਦੇ ਵਿੱਚ। ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਪਾਣੀ ਦੀ ਜਿਹੜੀ ਕੰਜੰਪਸ਼ਨ ਆ ਪੂਰੀ ਨਹੀਂ ਕਰ ਪਾਉਂਦਾ। ਸਵੇਰ ਪੀ ਲਿਆ ਜਾਂ ਦੁਪਹਿਰੇ ਖਾਣੇ ਨਾਲ ਥੋੜਾ ਬਹੁਤਾ ਪੀ ਲਿਆ, ਤਾਂ ਉਹਦਾ ਪਾਣੀ ਜਿਹੜਾ ਹੈਗਾ ਤਿੰਨ ਚਾਰ ਲੀਟਰ ਪੂਰਾ ਨਹੀਂ ਹੁੰਦਾ। ਤੇ ਫਿਰ ਬਾਡੀ ਕੀ ਕਹਿੰਦੀ ਹੈ? ਬਾਡੀ ਕਹਿੰਦੀ ਯਾਰ ਦੇਣਾ ਤੇ ਨਹੀਂ, ਇੰਨਾ ਕੀ ਹੈ, ਚਲੋ ਇਹ ਚੋਂ ਸਟੋਰ ਕਰ ਲੈਂਦੇ ਹਾਂ। ਤੇ ਉਹਨੂੰ ਸਟੋਰ ਕਰਨ ਦੀ ਧੀਰੇ ਧੀਰੇ ਆਦਤ ਪੈ ਜਾਂਦੀ, ਤੇ ਫਿਰ ਉਹ ਬਾਡੀ ਦਾ ਜਿਹੜਾ ਪਾਣੀ ਸਟੋਰ ਹੋ ਕੇ ਹੋ ਕੇ ਹੋ ਕੇ ਹੋ ਕੇ ਫਿਰ ਉਹ ਵਾਟਰ ਰਿਟੈਂਸ਼ਨ ਫੈਟ ਦੇ ਵਿੱਚ ਕਨਵਰਟ ਹੋ ਜਾਂਦਾ। ਫਿਰ ਸਾਡੇ ਉਹ ਥੁਲਥਲੀ ਫੈਟ, ਫਿਰ ਉਹ ਜਦੋਂ ਪੈਰ ਵੀ ਸੁੱਜਣ ਲੱਗ ਜਾਂਦੇ ਆ, ਪਾਣੀ ਪੈਰਾਂ 'ਚ ਵੀ ਆਉਣ ਲੱਗ ਜਾਂਦਾ। ਇਹ ਹੁੰਦੀ ਹੈ ਵਾਟਰ ਰਿਟੈਂਸ਼ਨ ਫੈਟ। ਇਹਦੇ ਤੇ ਡਿਫਰੈਂਟ ਡੇ ਟੌਪਿਕ ਕਰਾਂਗੇ। ਹੁਣ ਹੋਇਆ ਗੜਬੜ ਕਿੱਦਾਂ ਹੋਈ? ਕਿਉਂਕਿ ਬਹੁਤ ਜ਼ਿਆਦਾ ਘੱਟ ਸੀਗਾ, ਇਸ ਕਰਕੇ ਸਟੋਰ ਕੀਤਾ। ਹੁਣ ਜਦੋਂ ਅਸੀਂ ਗੜਬੜ ਕਰਦੇ ਹਾਂ, ਕਿੱਥੇ ਗੜਬੜ ਕਰਦੇ ਹਾਂ? ਬਹੁਤ ਜ਼ਿਆਦਾ ਘੱਟ ਖਾਣ ਲੱਗ ਜਾਂਦੇ ਹਾਂ। ਬਹੁਤ ਸਾਰੇ weight lose ਕਰਨ ਤੋਂ ਬਾਅਦ ਉਹਦਾ ਦਿਮਾਗ 'ਚ ਕੀ ਆਉਂਦਾ? ਰੋਟੀ ਵੀ ਬੰਦ ਆ ਵੀ ਬੰਦ ਆ ਵੀ ਬੰਦ, ਉਹ ਸਾਰਾ ਕੁਝ ਬੰਦ ਕਰਕੇ ਮੈਂ ਘੱਟ ਖਾਊਂਗਾ ਤਾਂ ਸ਼ਾਇਦ ਘੱਟ ਖਾਊਂਗੀ ਤਾਂ ਸ਼ਾਇਦ ਹੁਣ ਮੇਰਾ ਵਜਨ ਨਹੀਂ ਵਧੂ। ਇਹ ਗਲਤ ਮੈਥਡ ਆ, ਇਹ ਗਲਤ ਮੈਥਡ ਆ। ਇਦਾਂ ਤੁਸੀਂ ਫਿਰ ਦੁਬਾਰਾ weight gain ਕਰ ਲੈਣਾ, ਠੀਕ ਹੈ, ਫਿਰ ਦੁਬਾਰਾ weight gain ਹੋ ਜਾਊਗਾ। ਤੁਸੀਂ ਕਹੋਗੇ ਕਿੱਦਾਂ ਸਰ? ਤੁਸੀਂ ਐਜੂਕੇਸ਼ਨ ਹੀ ਨਹੀਂ ਲਈ। ਜਦੋਂ ਤੁਸੀਂ ਆਈਡੀਅਲ weight ਆ ਜਾਂਦੇ ਆ, ਤੁਹਾਨੂੰ ਪ੍ਰੋਪਰ ਡਾਈਟ ਤਿੰਨੋਂ ਟਾਈਮ ਖਾਣੀ ਚਾਹੀਦੀ ਹੈ, ਪ੍ਰੋਪਰ ਤਿੰਨੋਂ ਟਾਈਮ ਡਾਈਟ, ਜਿਹਦੇ ਵਿੱਚ ਤੁਹਾਡਾ ਪ੍ਰੋਟੀਨ ਦਹੀਂ ਵੀ ਹੋਣੀ ਚਾਹੀਦੀ ਆ, ਦੋ ਫੁਲਕੇ ਵੀ ਹੋਣੇ ਚਾਹੀਦੇ ਆ, ਸਬਜ਼ੀ ਵੀ ਹੋਣੀ ਚਾਹੀਦੀ ਆ, ਉਸ ਤੋਂ ਪਹਿਲਾਂ ਸਲਾਦ ਵੀ ਹੋਣਾ ਚਾਹੀਦਾ ਦੋ ਸੌ ਗ੍ਰਾਮ, ਦੁਪਹਿਰ ਵਾਲੇ ਲੰਚ ਤੋਂ ਪਹਿਲਾਂ ਵੀ ਪ੍ਰੋਪਰ ਸਲਾਦ ਹੋਣਾ ਚਾਹੀਦਾ, ਲੰਚ ਵੀ ਪ੍ਰੋਪਰ ਹੋਣਾ ਚਾਹੀਦਾ, ਰਾਤ ਵਾਲੇ ਖਾਣੇ ਦੇ ਵਿੱਚ ਵੀ ਪਹਿਲਾਂ ਸਲਾਦ ਹੋਣਾ ਚਾਹੀਦਾ ਔਰ ਪ੍ਰੋਪਰ ਲੰਚ ਹੋਣਾ ਚਾਹੀਦਾ, ਔਰ ਵਿਚਾਲੇ ਹੈਲਦੀ ਸਨੈਕਸ ਵੀ ਤੁਹਾਡੇ ਦੋ ਵਾਰੀ ਹੋਣੇ ਚਾਹੀਦੇ, ਔਰ ਪਾਣੀ ਵੀ ਤਿੰਨ ਚਾਰ ਲੀਟਰ ਹੋਣਾ ਚਾਹੀਦਾ। ਤੁਸੀਂ ਸਾਰੀ ਜ਼ਿੰਦਗੀ ਓਵਰਵੇਟ ਨਹੀਂ ਹੋ ਸਕਦੇ, ਮੈਂ ਲਿਖ ਕੇ ਦਿੰਦਾ, ਰਾਈਟ? ਮੈਂ ਲਿਖ ਕੇ ਦਿੰਦਾ ਤੁਹਾਨੂੰ, ਤੁਸੀਂ ਓਵਰਵੇਟ ਹੋ ਗਏ ਤਾਂ ਮੈਨੂੰ ਫੜ ਲਓ। ਮੈਂ ਚਾਰ ਰੋਟੀਆਂ ਖਾਣਾ ਸੁਬਾਹ, ਸ਼ੇਕ ਪੀਣਾ ਤਾਂ ਸ਼ੇਕ ਆ, ਨਹੀਂ ਤਾਂ ਮੇਰੇ ਚਾਰ ਫੁਲਕੇ ਹੁੰਦੇ ਆ, ਠੀਕ ਹੈ। ਔਰ ਡੇਲੀ ਮੇਰੀ ਮਾਰਨਿੰਗ ਦਾ ਸ਼ੇਕ ਆ, ਉਸ ਤੋਂ ਬਾਅਦ ਮੇਰੇ ਦੁਪਹਿਰੇ ਚਾਰ ਫੁਲਕੇ, ਸ਼ਾਮ ਨੂੰ ਵੀ ਤਿੰਨ ਚਾਰ ਫੁਲਕੇ, ਠੀਕ ਆ। ਹੈਲਦੀ ਸਨੈਕਸ ਦੋ ਵਾਰੀ ਆ। ਡਾਈਟ ਮੇਰੀ ਪੂਰੀ ਡਾਈਟ ਆ ਫੁੱਲ, ਮੈਂ ਨਹੀਂ ਓਵਰਵੇਟ ਹੋ ਰਿਹਾ। ਕਾਹਤੋਂ ਨਹੀਂ ਹੋ ਰਿਹਾ? ਜੋ ਬਾਡੀ ਨੂੰ ਚਾਹੀਦਾ ਉਨੀ ਐਨਰਜੀ ਦੇ ਰਿਹਾ ਔਰ ਉਹਨੂੰ ਬਰਨ ਕਰ ਰਿਹਾ।
ਉਹਨੂੰ ਬਰਨ ਵੀ ਕਰ ਰਹੇ ਹਾਂ, ਐਕਸਰਸਾਈਜ਼ ਵੀ ਕਰ ਰਹੇ ਹਾਂ, ਬੋਡੀ ਦਾ ਧਿਆਨ ਵੀ ਰੱਖ ਰਹੇ ਹਾਂ। ਇਹ ਹੈ ਫਿਟਨੈਸ ਮੈਥਡ, ਇਹਨੂੰ ਸਮਝਣਾ ਅਸੀਂ। ਹੁਣ ਇਹ ਜਿਹੜੀ ਤੁਸੀਂ ਐਨਰਜੀ ਆਪਣੀ ਲੈ ਰਹੇ ਹੋ, ਲੋੜ ਤੋਂ ਜ਼ਿਆਦਾ ਘਟਾਓਗੇ, ਆਪਣੀ ਮਰਜ਼ੀ ਨਾਲ ਇਹਨੂੰ ਕਰੋਗੇ ਤਾਂ ਨਹੀਂ, ਗੱਲ ਨਹੀਂ ਬਣਨੀ। ਲੇਕਿਨ ਜਦੋਂ ਅਸੀਂ weight lose ਕਰਦੇ ਹਾਂ, ਉਦੋਂ ਅਸੀਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ? ਉਦੋਂ ਤੁਹਾਡਾ ਕਾਰਬੋਹਾਈਡਰੇਟ ਇਸ ਲਈ ਘਟਾਇਆ ਜਾਂਦਾ ਹੈ, ਦੋ ਟਾਈਮ ਦਾ ਤੁਹਾਡਾ ਰਿਪਲੇਸ ਇਸ ਲਈ ਕੀਤਾ ਜਾਂਦਾ ਹੈ ਕਿ ਤੁਹਾਡਾ ਫਾਲਤੂ ਕਾਰਬੋਹਾਈਡਰੇਟ ਨਾ ਜਾਵੇ ਬੋਡੀ ਦੇ ਤੇ ਬੋਡੀ ਫੈਟ ਨੂੰ ਕੰਜ਼ਿਊਮ ਕਰੇ, ਸਟੋਰ ਚੋਂ ਕੰਜ਼ਿਊਮ ਕਰੇ, ਠੀਕ ਹੈ। ਔਰ ਜਿਵੇਂ ਉਹ ਸਟੋਰ ਚੋਂ ਕੰਜ਼ਿਊਮ, ਜਿਵੇਂ ਉਹਨੇ ਜਮ੍ਹਾਂ ਕੀਤਾ, ਉਸੇ ਤਰ੍ਹਾਂ ਹੀ ਕੰਜ਼ਿਊਮ ਕਰੇ। ਹੁਣ ਕੱਲਾ ਫੈਟ ਕੰਜ਼ਿਊਮ ਕਰਾਉਣਾ ਹੈ ਅਸੀਂ, ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਫੈਟ ਬੋਡੀ ਨੂੰ ਦੇਣਾ ਹੀ ਨਹੀਂਗਾ ਨਾ, ਉਹਦੇ ਤੇ ਕੱਟ ਲਾਇਆ। ਕਿੰਨਾ ਕੱਟ ਲਾਇਆ ਕਿ ਜ਼ਰੂਰਤ ਤੋਂ ਥੋੜਾ ਜਿਹਾ ਕੱਟ ਦਿੱਤਾ ਸੀ, ਔਰ ਉਹਦੇ ਨਾਲ ਚੰਗੀਆਂ ਚੀਜ਼ਾਂ ਵੀ ਤਾਂ ਦਿੱਤੀਆਂ ਨਾ, ਨਿਊਟ੍ਰੀਸ਼ਨ ਦਿੱਤਾ, ਸ਼ੇਕ ਮਿਕਸ ਦਿੱਤਾ, ਏ ਫਰੈਸ਼ ਦਿੱਤੀ, ਕੈਲਰੀ ਕੱਟ ਲਾਇਆ। ਔਰ ਉਸ ਤੋਂ ਬਾਅਦ ਨਿਊਟ੍ਰੀਸ਼ਨ ਨੇ ਕੀ ਕੰਮ ਕੀਤਾ? ਢਾਈ ਸੌ ਕੈਲਰੀਜ਼ ਤੁਹਾਨੂੰ ਮੀਲ ਦੇ ਦਿੱਤਾ, ਜਿਹਦੇ 'ਚ ਪੱਚੀ ਗ੍ਰਾਮ ਪ੍ਰੋਟੀਨ ਆ, ਕਾਰਬੋਹਾਈਡਰੇਟ ਵੀ ਆ, ਫਾਈਬਰ ਵੀ ਆ। ਉਹ ਸਾਇੰਸ ਨੇ ਬਣਾਤਾ। ਕਿੰਨਾ ਆਸਾਨ ਸਾਡੇ ਲਈ ਕਰਤਾ ਸਾਇੰਸ ਨੇ, ਮੀਲ ਬਣਾਤਾ ਕਿ ਇਸ ਮੀਲ ਨੂੰ ਤੂੰ ਐਡ ਕਰ ਲਾ, ਤੇਰੇ ਜਿਹੜੇ ਜ਼ਰੂਰੀ ਨਿਊਟ੍ਰੀਸ਼ਨ ਆ ਉਹ ਪੂਰੇ ਹੋਣਗੇ ਤੇ ਤੇਰੀ ਬਾਡੀ ਨੂੰ ਮੌਕਾ ਮਿਲ ਜੂਗਾ ਸਟੋਰ ਚੋਂ ਸਮਾਨ ਨੂੰ ਕੰਜ਼ਿਊਮ ਕਰ। ਆਹ ਮੈਥਡ ਆ ਨਿਊਟ੍ਰੀਸ਼ਨ ਨੂੰ ਲੈ ਕੇ। ਆਹ ਮੈਥਡ ਨਹੀਂ ਹੈਗਾ ਕਿ ਤੁਸੀਂ ਛੱਡ ਕੇ ਕਰ ਰਹੇ ਹੋ, ਨਹੀਂ, ਤੁਹਾਡੇ ਖਾਣੇ ਤੋਂ ਜ਼ਿਆਦਾ ਨਿਊਟ੍ਰੀਸ਼ਨ ਸ਼ੇਕ ਦੇ ਵਿੱਚ ਜਿਹੜਾ ਹੈਗਾ ਉਹ ਹੁੰਦਾ ਹੈ, ਠੀਕ ਹੈ, ਤੁਹਾਡੇ ਖਾਣੇ ਤੋਂ ਜ਼ਿਆਦਾ। ਜੇ ਖਾਣੇ ਤੋਂ ਜ਼ਿਆਦਾ ਹੈ ਤਾਂ ਹੀ ਹੈਲਦੀ ਹੋਏ ਆ, ਤਾਂ ਹੀ ਸਕਿਨ ਵਧੀਆ ਹੋਈ ਆ, ਤਾਂ ਹੀ ਐਨਰਜੀ ਆਈ ਆ, ਤਾਂ ਹੀ ਅੱਜ ਦਸ ਪੰਦਰਾਂ ਸਾਲ ਜਵਾਨ ਹੋਏ ਆ। ਕਿਹਨੂੰ ਕਿਹਨੂੰ ਲੱਗਦਾ ਸਰ ਮੈਂ ਦਸ ਪੰਦਰਾਂ ਸਾਲ ਜਵਾਨ ਹੋ ਗਈ ਅੱਗੇ ਨਾਲੋਂ ਜਾਂ ਹੋ ਗਿਆ? ਯੈਸ, ਸਾਰਿਆਂ ਨੂੰ। ਦੇਖੋ ਜਿਹੜੇ ਬੰਦੇ ਤਿੰਨ ਚਾਰ ਮਹੀਨੇ ਤੋਂ ਆ ਰਹੇ, ਸਭ ਨੂੰ ਲੱਗ ਰਿਹਾ। ਹੁਣ ਦਸ ਪੰਦਰਾਂ ਸਾਲ ਜਵਾਨ ਤੁਸੀਂ ਹੋ ਕੇ ਦਿਖਾਓ ਬਿਨਾਂ ਨਿਊਟ੍ਰੀਸ਼ਨ ਤੋਂ। ਜੇ ਤੁਹਾਡਾ ਖਾਣਾ ਇੰਨਾ ਵਧੀਆ ਸੀ ਆਪਣਾ ਸਾਰਿਆਂ ਦਾ, ਫਿਰ ਆਪਾਂ ਪਹਿਲਾਂ ਜਵਾਨ ਕਿਉਂ ਨਹੀਂ ਹੋਏ? ਫਿਰ ਸਰੀਰ ਬਿਮਾਰੀਆਂ ਵੱਲ ਨੂੰ ਕਿਉਂ ਗਿਆ? ਇਹਨੂੰ ਸਮਝੀਏ ਅਸੀਂ। ਕਦੋਂ ਸਮਝਾਂਗੇ ਇਹਨਾਂ ਚੀਜ਼ਾਂ ਨੂੰ? ਠੀਕ ਹੈ, ਇਹ ਨਾ ਹੋਵੇ ਕਿ ਸਮਾਂ ਹੀ ਹੱਥ ਚੋਂ ਨਿਕਲ ਜੇ, ਆਪਣੇ ਆਪ ਦਾ ਧਿਆਨ ਹੀ ਨਾ ਦੇਈਏ। ਤਾਂ ਮੇਰਾ ਮੈਸੇਜ ਇਹ ਆ ਕਿ ਤੁਸੀਂ ਸਸਤੇ ਕੱਪੜੇ ਪਾ ਲਓ, ਸਸਤੇ ਸ਼ੂ ਪਾ ਲਓ, ਲੋਕ ਦਿਖਾਵਾ ਬੰਦ ਕਰ ਦਿਓ, ਕੋਈ ਫਾਇਦਾ ਨਹੀਂਗਾ। ਤੁਹਾਡੀ ਬੋਡੀ ਤੰਦਰੁਸਤ ਹੋਣੀ ਚਾਹੀਦੀ। ਬੰਦਾ ਵਿਆਹ ਚਲਾ ਗਿਆ, ਮੈਰਿਜ ਅਟੈਂਡ ਕਰਨ ਗਿਆ, ਮੈਂ ਮੈਰਿਜ ਜਾ ਰਿਹਾ, ਪੰਦਰਾਂ ਵੀਹ ਹਜ਼ਾਰ ਰੁਪਇਆ ਲਾਉਂਦਾ ਉਹ ਵਿਆਹ ਦੇਖਣ ਵਾਸਤੇ, ਬੱਚਿਆਂ ਦੇ ਸੂਟ, ਆਪਣੇ ਸੂਟ ਪੰਜ ਹਜ਼ਾਰ ਦਾ, ਮੇਰਾ ਸੂਟ ਸਭ ਤੋਂ ਸੋਹਣਾ ਹੋਵੇ, ਲੇਡੀਜ਼ ਨੂੰ ਹੁੰਦਾ ਮੈਂ ਮਹਿੰਗੇ ਤੋਂ ਮਹਿੰਗਾ ਸੂਟ ਲਵਾਂ, ਠੀਕ ਹੈ, ਉਹ ਮਹਿੰਗੇ ਤੋਂ ਮਹਿੰਗਾ ਕੱਪੜਾ ਪਾਉਂਦੀ ਹੈ, ਰਾਈਟ? ਮਹਿੰਗੇ ਤੋਂ ਮਹਿੰਗਾ ਕੱਪੜਾ ਪਾ ਕੇ ਬੱਚਿਆਂ ਦੇ ਵੀ ਮਹਿੰਗੇ ਹੋਣ, ਦਿਖਾਵਾ ਕਰਦੇ ਅਸੀਂ ਲੋਕਾਂ ਨੂੰ ਵੀ ਮੇਰਾ ਸਭ ਤੋਂ ਵਧੀਆ ਹੋਵੇ, ਮੇਰੇ ਵੱਲ ਲੋਕ ਦੇਖਣ। ਏਦਾਂ ਦਾ ਕੁਝ ਹੁੰਦਾ ਹੀ ਨਹੀਂ, ਏਦਾਂ ਦਾ ਕੁਝ ਨਹੀਂ ਹੁੰਦਾ। ਅੱਛਾ, ਚਲਾ ਵੀ ਜਾਂਦਾ ਉਹ ਵਿਆਹ 'ਚ, ਵੀਹ ਹਜ਼ਾਰ ਰੁਪਈਆ ਵੀ ਲਾਉਂਦਾ। ਹੁਣ ਉਹਦੀ ਬੋਡੀ ਜਿਹੜੀ ਹੈਗੀ ਆ ਉਹ ਇੱਧਰੋਂ ਵੀ ਚੂਲ ਦੁਖਦੀ ਹੈ, ਇੱਧਰੋਂ ਵੀ ਪ੍ਰੋਬਲਮ ਆ, ਇੱਧਰੋਂ ਵੀ ਪ੍ਰੋਬਲਮ ਆ, ਔਰ ਉੱਥੇ ਜਾ ਕੇ ਗਾਣੇ ਚੱਲਦੇ ਆ। ਹੁਣ ਉਹ ਗਿਆ ਕਾਹਦੇ ਵਾਸਤੇ ਸੀ? ਕਿ ਭੂਆ ਦੀ ਕੁੜੀ ਦਾ ਵਿਆਹ ਇੰਜੋਏ ਕਰਾਂ, ਮਾਮੇ ਦੀ ਕੁੜੀ ਦਾ ਵਿਆਹ ਇੰਜੋਏ ਕਰਾਂ। ਇੰਜੋਏ ਕਾਹਦਾ ਹੋਣਾ ਉੱਥੇ? ਸਰੀਰ ਤਾਂ ਦੁਖੀ ਜਾਂਦਾ, ਫਿਰ ਜਾ ਕੇ ਉਹ ਚੇਅਰ ਤੇ ਬੈਠ ਜਾਂਦਾ, ਉਧਰੋਂ ਗਾਣੇ ਚੱਲ ਰਹੇ ਹੁੰਦੇ, ਮਿਊਜ਼ਿਕ ਚੱਲ ਰਿਹਾ ਹੁੰਦਾ, ਉਹ ਕਹਿੰਦਾ ਆ ਜਾ ਭੰਗੜਾ ਪਾ ਲਾ, ਉਹ ਕਹਿੰਦਾ ਨਹੀਂ ਨਹੀਂ ਯਾਰ ਸੰਗ ਲੱਗਦੀ ਹੈ ਭੰਗੜਾ, ਭੰਗੜਾ ਨਹੀਂ ਮੇਰੇ ਤੋਂ ਪੈਣਾ, ਸੰਗ ਲੱਗਦੀ ਹੈ। ਹੁਣ ਬੋਡੀ ਤਾਂ ਹੈਲਦੀ ਨਹੀਂ, ਇਜਾਜ਼ਤ ਨਹੀਂ ਦੇ ਰਹੀ, ਨਾਲੇ ਤਾਂ ਵੀਹ ਹਜ਼ਾਰ ਰੁਪਈਆ ਵੇਸਟ ਕੀਤਾ, ਨਾਲੇ ਇੰਜੋਏ ਨਹੀਂ ਕੀਤਾ।
ਯੈਸ ਔਰ ਨੋ? ਸਮਝ ਲੱਗ ਰਹੀ ਹੈ ਜੀ? ਹੁਣ ਬੋਡੀ ਵਧੀਆ ਹੋਊਗੀ, ਕੱਪੜਾ ਤੁਹਾਡੇ ਸਸਤਾ ਪਾਇਆ ਕੋਈ ਮੈਟਰ ਨਹੀਂ ਹੈ, ਤੁਸੀਂ ਜਾ ਕੇ ਝੂਮ ਰਹੇ ਹੋ, ਨੱਚ ਰਹੇ ਹੋ, ਤੇ ਸਾਰੇ ਲੋਕ ਤੁਹਾਡੇ ਵੱਲ ਦੇਖਣਗੇ ਕਿ ਵਾਹ ਯਾਰ, ਆਹ ਬੰਦੇ ਦੀ ਐਨਰਜੀ ਯਾਰ, ਇਹ ਤਾਂ ਹਟੇ ਹੀ ਨਹੀਂ ਨੱਚਣੋਂ, ਇਹਨੂੰ ਤਾਂ ਇੱਕ ਘੰਟਾ ਹੋ ਗਿਆ ਨੱਚਦੇ ਨੂੰ, ਇਹ ਤਾਂ ਬੈਠਾ ਹੀ ਨਹੀਂ। ਠੀਕ ਹੈ, ਬੱਸ ਕਰਾਤੀ ਨਾਨਕਿਆਂ ਨੇ, ਹੁੰਦਾ ਨਾ ਨਾਨਕਿਆਂ ਦੇ ਵਿਆਹ ਚੱਲ ਜਾਂਦੇ ਤਾਂ ਨਾਨਕਿਆਂ ਨੇ ਬੱਸ ਕਰਾਤੀ। ਉਹ ਨਾਨਕੇ ਕਿਵੇਂ ਬੱਸ ਕਰਾਉਣਗੇ? ਉਹ ਨਾਨਕੇ ਤਾਂ ਬੱਸ ਕਰਾਉਣਗੇ ਜੇ ਸਰੀਰ 'ਚ ਪੂਰਾ ਜਾਨ ਹੋਊਗੀ। ਯੈਸ ਔਰ ਨੋ? ਤਾਂ ਇਹ ਚੀਜ਼ਾਂ ਨੂੰ ਸਾਨੂੰ ਸਮਝਣਾ ਪਊਗਾ ਕਿ ਬੋਡੀ ਨੂੰ ਕਿਉਂ ਚੰਗਾ ਭੋਜਨ ਦੇਣਾ ਹੈ, ਕਿਉਂ ਅਸੀਂ ਇਹਨੂੰ ਸਮਝੀਏ, ਨਿਊਟ੍ਰੀਸ਼ਨ ਨੂੰ ਕਿਉਂ ਲੈਣਾ ਚਾਹੀਦਾ ਹੈ। ਅਗਰ ਹੈਲਦੀ ਲਾਈਫ ਹੋ ਰਹੀ ਹੈ ਨਾ, ਫਿਰ ਉਹ ਚੀਜ਼ ਨੂੰ ਕਰੋ। ਐਕਸਰਸਾਈਜ਼ ਕਰਨਾ ਲਾਈਫ ਹੈਲਦੀ ਹੁੰਦੀ ਹੈ, ਕਰੋ ਡੇਲੀ। ਪਾਣੀ ਸਹੀ ਪੀਣਾ ਪੀਓ, ਕਿਉਂ ਨਹੀਂ ਬਦਲਦੇ ਆਦਤਾਂ? ਹੁਣ ਆਦਤਾਂ ਬਦਲਣ ਵਾਸਤੇ ਵੀ ਸਾਨੂੰ ਸਪੋਰਟ ਚਾਹੀਦੀ ਹੈ, ਸਾਨੂੰ ਕੋਚ ਚਾਹੀਦਾ, ਸਾਨੂੰ ਸਹਾਰਾ ਚਾਹੀਦਾ, ਸਾਨੂੰ ਸੈਸ਼ਨ ਇਹ ਹੈਲਪ ਕਰ। ਸੈਸ਼ਨ ਚ ਪਲੱਗ ਔਨ ਰਹੋਗੇ ਨਾ, ਤਿੰਨ ਤੋਂ ਛੇ ਮਹੀਨੇ ਤੁਹਾਡਾ ਮਾਈਂਡ ਹੈਲਦੀ ਹੋ ਹੀ ਜਾਣਾ, ਕਿਉਂਕਿ ਦਸ ਬੰਦੇ ਉਹ ਲੱਗੇ ਹੋਏ ਆ ਜਿਹੜੇ ਕਹਿੰਦੇ ਤੈਨੂੰ ਕੁਛ ਨਹੀਂ ਪਤਾ, ਤੇਰਾ ਕੁਛ ਨਹੀਂ ਹੋਣ ਵਾਲਾ, ਤੂੰ ਨਹੀਂ ਘਟਾ ਸਕਦੀ, ਠੀਕ ਹੈ, ਤੇਰੇ ਵੱਸ ਦੀ ਗੱਲ ਨਹੀਂ ਹੈਗੀ ਇਹ। ਦਸ ਉਹ ਲੱਗੇ ਹੋਏ ਤੁਹਾਡੇ ਲੱਤਾਂ ਖਿੱਚਣ ਵਾਲੇ। ਇੱਕ ਕੋਚ ਹੁੰਦਾ ਵਿਚਾਰਾ ਜਿਹੜਾ ਕਹਿੰਦਾ ਤੂੰ ਘਟਾ ਸਕਦੀ ਆ, ਤੂੰ ਵਧੀਆ ਹੋ ਸਕਦੀ ਆ, ਤੂੰ ਕਰ ਸਕਦਾ ਹੈ, ਆ ਜਾ ਮੈਂ ਤੇਰੀ ਹੈਲਪ ਕਰਦਾ। ਉਹਦੀ ਅਸੀਂ ਗੱਲ ਨਹੀਂ ਸੁਣਦੇ। ਉਹਦੀ ਕਹਿੰਦੇ ਕੋਚ ਨੇ ਬਸ ਠੀਕ ਹੈ, ਹੁਣ ਸਾਨੂੰ ਪਤਾ ਲੱਗ ਗਿਆ ਸਰ ਕੀ ਕਹਿਣਾ ਤੁਸੀਂ। ਫਿਰ ਅਸੀਂ ਉੱਥੇ ਸਿਆਣੇ ਬਣ ਜਾਂਦੇ। ਫਿਰ ਹੁਣ ਸੋਲੂਸ਼ਨ ਕਿਵੇਂ ਹੋਊਗਾ ਸਾਡੀ ਬੋਡੀ ਦਾ? ਜਿਹੜਾ ਇੱਕ ਬੰਦਾ ਕਹਿੰਦਾ ਸੀ ਉਹਦੀ ਗੱਲ ਨਹੀਂ ਸੁਣਦੇ, ਔਰ ਜਿਹੜੇ ਦਸ ਬੰਦੇ ਕਹਿੰਦੇ ਉਹ ਤਾਂ ਹੁਣ ਉਹਨਾਂ ਦਾ ਪ੍ਰੈਸ਼ਰ ਤਾਂ ਪਊਗਾ ਹੀ ਨਾ। ਉਹ ਕਹਿੰਦਾ ਜੀ ਮੁਝੇ ਕਹਿੰਦਾ ਉੱਪਰ ਜਾਣੇ ਦੋ। ਗੋਵਿੰਦੇ ਦੀ ਇੱਕ ਫਿਲਮ ਸੀ, ਸ਼ਾਇਦ ਕਿਸੇ ਨੇ ਦੇਖੀ ਹੋਊਗੀ, ਮੈਂ ਦੇਖੀ ਸੀ। ਉਹ ਕਹਿੰਦਾ ਮੁਝੇ ਉੱਪਰ ਜਾਣੇ ਦੋ, ਕਿਉਂ? ਉਹ ਕਹਿੰਦਾ ਜੀ ਮੇਰਾ ਵਜਨ ਜ਼ਿਆਦਾ ਹੈ। ਕਹਿੰਦਾ ਫਿਰ? ਕਹਿੰਦਾ ਮੇਰੀ ਬਾਤ का वजन भी ज्यादा हो, मैं उसको बोलूंगा तो मेरी बात बात का वजन ज्यादा होगा। बोलता नहीं नहीं मैं जाता हूँ। बोलता आपकी बात में वजन नहीं। ਦਸ ਬੰਦਿਆਂ ਦੀ ਜਿਹੜੀ ਗੱਲ ਆ ਉਹਦੇ ਚ ਵਜਨ ਜ਼ਿਆਦਾ ਹੁੰਦਾ ਨਾ, ਉਸ ਅਸੀਂ ਉਹਨਾਂ ਨੂੰ ਜਾਣਦੇ ਵੀ ਹਾਂ, ਕੋਚ ਨਾਲ ਸਾਡਾ ਉਹਨਾਂ ਵਧੀਆ ਰਿਲੇਸ਼ਨ ਨਹੀਂ, ਅਸੀਂ ਕਿਹਦੀ ਗੱਲ ਸੁਣਦੇ ਹਾਂ? ਸਾਡੇ ਨੋਨ ਜਾਣਕਾਰ ਲੋਕਾਂ, ਉਹਨਾਂ ਦੀ ਗੱਲ ਦਾ ਸਾਡੇ ਤੇ ਅਸਰ ਜ਼ਿਆਦਾ। ਕੋਚ ਜਿੰਨਾ ਵੀ ਸਮਝਾਵੇ ਬਹੁਤ ਘੱਟ ਅਸਰ ਹੁੰਦਾ ਹੈ, ਰਾਈਟ? ਇਸ ਕਰਕੇ ਜਿਹੜੀ ਹੈਲਥ ਲੈਣੀ ਹੈ ਨਾ, ਇਹਦੇ ਵਿੱਚ ਦੋ ਚੀਜ਼ਾਂ ਬਹੁਤ ਇੰਪੋਰਟੈਂਟ ਹੈ। ਤੁਹਾਡਾ ਮਾਈਂਡਸੈਟ ਸਭ ਤੋਂ ਜ਼ਰੂਰੀ ਹੈ। ਮੈਂ ਇੱਥੇ ਬੈਠ ਕੇ ਸਿਖਾ ਰਿਹਾ, ਬਹੁਤ ਸਾਰੇ ਲੋਕ ਨੋਟਸ ਬਣਾ ਰਹੇ ਆ, ਬਹੁਤ ਸਾਰੇ ਲੋਕ ਨਹੀਂ ਬਣਾ ਰਹੇ, ਬਹੁਤ ਸਾਰੇ ਲੋਕ ਸੁਣ ਰਹੇ ਆ। ਉਹ ਜਿਹੜੀ ਸੁਣੀ ਹੋਈ ਗੱਲ ਆ ਨਾ, ਪਿਛਲੇ ਸ਼ਨੀਵਾਰ ਕਿਹੜੀ ਸਬਜ਼ੀ ਖਾਧੀ ਸੀ ਸ਼ਾਮ ਨੂੰ, ਪਿਛਲੇ ਸੋਮਵਾਰ ਦੁਪਹਿਰ ਵਾਲੀ ਰੋਟੀ 'ਚ ਕੀ ਖਾਧਾ ਸੀ ਤੁਸੀਂ, ਬਹੁਤ ਸਾਰੀਆਂ ਪਿਕਚਰ ਆ ਜਿਹੜੀਆਂ ਤੁਸੀਂ ਦੇਖੀਆਂ ਸੀ ਰੋਡ ਤੇ ਤੁਰੇ ਜਾਂਦੇ, ਕੁਝ ਖਾਸ ਪਿਕਚਰਾਂ ਕਲਿੱਕ ਹੋ ਜਾਂਦੀਆਂ, ਲੇਕਿਨ ਬਹੁਤ ਸਾਰੀਆਂ ਚੀਜ਼ਾਂ ਲੰਘਦੀਆਂ ਰੋਡ ਤੇ, ਯਾਦ ਰਹੇ ਕਿੰਨੀਆਂ ਗੱਡੀਆਂ ਲੰਘੀਆਂ ਸੀ, ਕਿੰਨਾ ਕੁਝ ਲੰਘਿਆ, ਕਿੰਨੀਆਂ ਚੀਜ਼ਾਂ ਸੀ ਯਾਦ ਰੱਖੀਆਂ, ਨਹੀਂ ਰਹਿੰਦਾ। ਇਸ ਲਈ ਜਦੋਂ ਤੁਸੀਂ ਡੇਲੀ ਆਉਂਦੇ ਆ ਤਾਂ ਥੋੜਾ ਥੋੜਾ ਚੀਜ਼ਾਂ ਤੁਹਾਨੂੰ ਯਾਦ ਹੁੰਦੀਆਂ, ਬ੍ਰੇਨ ਹੌਲੀ ਹੌਲੀ ਉਸ ਵੱਲ ਐਕਟੀਵਿਟੀ ਕਰਦਾ ਹੈ, ਥੋੜੀ ਥੋੜੇ ਪੁਆਇੰਟਸ ਤੁਸੀਂ ਵਧੀਆ ਕਰਨੇ ਸਟਾਰਟ ਕਰਦੇ, then ਹੌਲੀ ਹੌਲੀ ਇੱਕ ਦਿਨ ਤੁਸੀਂ ਅਚੀਵ ਕਰ ਲੈਂਦੇ। ਤੇ ਫੈਟ ਐਂਡ ਕਾਰਬੋਹਾਈਡਰੇਟ the we same system ਆ। ਜਦੋਂ ਤੁਸੀਂ ਥੋੜੀ ਥੋੜੀ ਚੀਜ਼ਾਂ ਬਾਰੇ ਸਮਝੋਗੇ ਤੁਹਾਨੂੰ ਸਮਝ ਲੱਗੂਗੀ। ਅੱਜ ਤੋਂ ਪਹਿਲਾਂ ਲੱਗਦਾ ਸੀ ਭੁੱਖੇ ਰਹਿ ਕੇ ਵਜ਼ਨ ਘਟਦਾ ਹੈ, ਹੁਣ ਏਦਾਂ ਲੱਗਦਾ ਵੀ ਨਹੀਂ ਸਰ, ਰਾਈਟ ਡਾਈਟ, ਸਹੀ ਖਾਣਾ ਖਾ ਕੇ ਵਜ਼ਨ ਘਟਾਉਣਾ ਜ਼ਿਆਦਾ ਵਧੀਆ, ਏਦਾਂ ਲੱਗਦਾ? ਕਿਹਨੂੰ ਕਿਹਨੂੰ ਲੱਗਦਾ?
ਇਹ ਭੁੱਖੇ ਰਹਿਣ ਤੋਂ ਅੱਛਾ ਹੈ ਵਧੀਆ ਖਾਣਾ ਖਾ ਕੇ ਵਜਨ ਘਟਾਇਆ ਜਾਵੇ, ਚਾਹੇ ਪੰਜ ਕਿਲੋ ਦੀ ਜਗ੍ਹਾ ਚਾਰ ਕਿਲੋ ਘਟ ਜੇ, ਚਾਹੇ ਮੇਰਾ ਸਾਢੇ ਤਿੰਨ ਕਿਲੋ ਘਟ ਜੇ, ਪਰ ਮੇਰਾ ਵਧੀਆ ਹੈਲਦੀ ਖਾਣਾ ਖਾ ਕੇ ਘਟੇ। ਤਾਂ ਹੁਣ ਭੁੱਖੇ ਰਹਿਣਾ ਬੰਦ ਕਰਾਂਗੇ? ਯੈਸ। ਤੇ ਕਿਹੜੀ ਚੀਜ਼ ਖਾਣੀ ਹੈ ਹੁਣ ਦੇਖੋ, ਐਨਰਜੀ ਕਿਹੜੀ ਕਿਹੜੀ ਚੀਜ਼ ਦੇ ਰਹੀ ਆ? ਸ਼ਹਿਦ ਵੀ ਦਿੰਦਾ ਹੈ, ਖੰਡ ਵੀ ਐਨਰਜੀ ਦਿੰਦੀ ਹੈ, ਫੈਟ ਤੇ ਕਾਰਬੋਹਾਈਡਰੇਟ ਇਹਦੇ 'ਚ ਵੀ ਹੁੰਦਾ ਹੈ। ਕੀ ਇਹ ਗੁੱਡ ਆ ਸਾਡੇ ਲਈ? ਠੀਕ ਹੈ ਨਾ? ਇੱਕ ਗੁਲਾਬ ਜਾਮਣ ਖਾਂਦੇ ਆ, ਮਿੱਠਾ ਖਾਂਦੇ ਆ, ਐਨਰਜੀ ਦਿੰਦੀ ਹੈ। ਕੋਲਡ ਡਰਿੰਕ ਦੀ ਬੋਤਲ ਪੀਂਦੇ ਆ, ਐਨਰਜੀ ਦਿੰਦੀ ਹੈ ਉਹ ਵੀ। ਉਹ 'ਚ ਦਸ ਚਮਚੇ ਚੀਨੀ ਦੇ ਹੁੰਦੇ ਆ ਇੱਕ ਕੋਲਡ ਡਰਿੰਕ ਦੀ ਬੋਤਲ ਦੇ ਵਿੱਚ, ਦਸ ਚਮਚ ਸਾਢੇ ਤਿੰਨ ਸੌ ਐਮ ਐਲ ਦੀ ਬੋਤਲ 'ਚ। ਔਰ ਇੰਨਾ ਚੀਨੀ ਅਗਰ ਕੋਈ ਬੰਦਾ ਇੱਕ ਵਾਰੀ ਪੀ ਲੇ, ਉਹਨੂੰ ਉਲਟੀ ਹੋ ਜਾਂਦੀ। ਦਸ ਚਮਚ ਚੀਨੀ ਘੋਲ ਕੇ ਤੁਸੀਂ ਪੀ ਲਓਗੇ, ਤੁਹਾਨੂੰ ਉਲਟੀ ਆ ਜਾਂਦੀ ਹੈ। ਲੇਕਿਨ ਇੱਕ ਸਾਢੇ ਤਿੰਨ ਸੌ ਗ੍ਰਾਮ ਦੀ ਜਿਹੜੀ ਬੋਤਲ ਆ, ਉਹ 'ਚ ਦਸ ਚਮਚੇ ਚੀਨੀ ਦੇ ਹੁੰਦੇ ਆ। ਉਲਟੀ ਕਿਉਂ ਨਹੀਂ ਆਉਂਦੀ? ਕਿਉਂਕਿ ਉਹਦੇ ਵਿੱਚ ਇੱਕ ਕੈਮੀਕਲ ਪਾਇਆ। ਔਰ ਕੋਲਡ ਡਰਿੰਕ ਪੀਣ ਨਾਲ ਕੀ ਹੋਊਗਾ? ਜਿਹੜਾ ਤੁਸੀਂ ਪਾਣੀ ਪੀਤਾ, ਤੁਹਾਡਾ ਹੋਰ ਕੰਜ਼ਿਊਮ ਕਰ ਲੈਂਦੀ ਹੈ। ਬਹੁਤ ਸਾਰੇ ਲੋਕ ਗਰਮੀਆਂ 'ਚ ਕੋਲਡ ਡਰਿੰਕ ਪਾਣੀ ਦੀ ਜਗ੍ਹਾ ਤੇ ਪੀਣ ਲੱਗ ਜਾਂਦੇ ਕਿ ਚਲੋ ਕੋਲਡ ਡਰਿੰਕ ਹੀ ਲੈ ਲੈਂਦੇ, ਵੀਹ ਰੁਪਏ ਦੀ ਪਾਣੀ ਦੀ ਬੋਤਲ ਆ, ਕੋਲਡ ਡਰਿੰਕ ਹੀ ਲੈਂਦੇ ਤੀਹ ਰੁਪਏ ਦੀ। ਤੇ ਇਹਦਾ ਨੁਕਸਾਨ ਕੀ ਆ? ਉਹ ਜਮ੍ਹਾਂ ਪਏ ਪਾਣੀ ਨੂੰ ਵੀ ਕੰਜ਼ਿਊਮ ਕਰ ਲੈਂਦੀ ਹੈ ਬੋਡੀ 'ਚ, ਤੁਹਾਡਾ ਹੋਰ ਪਾਣੀ ਘੱਟ ਜਾਂਦਾ। ਠੀਕ ਹੈ। ਬਟਰ, ਆਇਲ ਤੇ ਘੀ। ਹੁਣ ਆਪਾਂ ਆਉਂਦੇ ਆ ਬਟਰ, ਆਇਲ ਤੇ ਘੀ ਤੇ। ਆਹ ਤਾਂ ਹੋ ਗਈ ਅਨਾਜ ਵਾਲੀ। ਅਨਾਜ ਆਪਾਂ ਕਿਹੜੇ ਕਿਹੜੇ ਖਾ ਸਕਦੇ ਹਾਂ? ਸਾਰੇ ਅਨਾਜ ਖਾ ਸਕਦੇ ਹਾਂ, ਬਸ ਜ਼ਰੂਰਤ ਤੋਂ ਥੋੜਾ ਘੱਟ ਖਾਣਾ ਹੈ। ਮੰਨ ਲਓ ਪਹਿਲਾਂ ਤੁਸੀਂ ਚਾਰ ਖਾਂਦੇ ਸੀ, ਸਾਢੇ ਤਿੰਨ ਕਰ ਦਿਓ, ਤਿੰਨ ਕਰ ਦਿਓ। ਉਤੋਂ ਕੀ ਕਰਨਾ ਹੈ? ਲੰਚ ਤੋਂ ਅੱਧਾ ਘੰਟਾ ਪਹਿਲਾਂ ਸਲਾਦ, ਚੰਗੀ ਤਰ੍ਹਾਂ ਸਲਾਦ ਖਾ ਲਓ। ਹੁਣ ਦੋ ਤਰ੍ਹਾਂ ਦਾ ਕਾਰਬੋਹਾਈਡਰੇਟ ਹੈ ਸਾਡੇ ਕੋਲੇ। ਪਹਿਲਾ ਕਾਰਬੋਹਾਈਡਰੇਟ ਕਿਹੜਾ? ਅਨਾਜ ਵਾਲਾ। ਅਨਾਜ ਵਾਲਾ ਕਾਰਬੋਹਾਈਡਰੇਟ ਇਹ ਸਲੋ ਡਾਈਜੈਸਟ ਹੁੰਦਾ ਹੈ, ਠੀਕ ਹੈ, ਇਹ ਵੀ ਸਾਨੂੰ ਚਾਹੀਦਾ ਹੈ। ਦੂਸਰਾ ਕਾਰਬੋਹਾਈਡਰੇਟ ਕਿਹੜਾ ਹੈ? ਫਰੂਟ ਐਂਡ ਵੈਜੀਟੇਬਲਸ ਦੇ ਵਿੱਚ ਵੀ ਕਾਰਬੋਹਾਈਡਰੇਟ ਹੁੰਦਾ ਹੈ, ਉਹ ਗੁੱਡ ਵਾਲਾ ਹੈ। ਸਾਡਾ ਕਿਹੜਾ ਘਟਦਾ ਹੈ? ਅਸੀਂ ਫਰੂਟ ਐਂਡ ਕਾਰਬੋਹਾਈਡਰੇਟ ਵਾਲਾ ਘੱਟ ਖਾਂਦੇ ਹਾਂ, ਅਨਾਜ ਵਾਲਾ ਜ਼ਿਆਦਾ ਖਾਂਦੇ। ਜਦੋਂ ਚਾਵਲ ਬਣਦੇ ਆ ਘਰੇ, ਤਾਂ ਚਾਵਲ 'ਚ ਕੀ ਕਰਦੇ ਆ? ਸਬਜ਼ੀ ਥੋੜੀ ਜਿਹੀ ਹੁੰਦੀ ਆ, ਚਾਵਲ ਜ਼ਿਆਦਾ ਹੁੰਦੇ ਆ। ਜਦੋਂ ਰੋਟੀ ਖਾਂਦੇ ਆ, ਸਬਜ਼ੀ ਥੋੜੀ ਜਿਹੀ ਹੁੰਦੀ ਆ, ਰੋਟੀਆਂ ਚਾਰ ਪੰਜ ਹੁੰਦੀਆਂ ਨੇ। ਇਹਦਾ ਮਤਲਬ ਕਿਹੜਾ ਕਿਹੜਾ ਜ਼ਿਆਦਾ ਖਾ ਰਹੇ ਆ ਅਸੀਂ? ਅਸੀਂ ਸਿੰਪਲ ਜਿਹੜਾ ਹੈ ਉਹ ਜ਼ਿਆਦਾ ਖਾ ਰਹੇ ਹਾਂ, ਸਿੰਪਲ। ਅਸੀਂ ਕੰਪਲੈਕਸ ਜ਼ਿਆਦਾ ਖਾਣਾ, ਠੀਕ ਹੈ। ਤਾਂ ਉਹਦੇ ਵਿੱਚ ਕੀ ਹੈ? ਜਿਹੜੇ ਤੁਹਾਡੇ ਫਰੂਟ, ਵੈਜੀਟੇਬਲ, ਖੀਰਾ, ਮੂਲੀ, ਇਹ ਸਾਰੇ ਜਿੰਨੇ ਵੀ ਹੈਗੇ, ਇਹਨਾਂ ਦੇ ਵਿੱਚ ਵੀ ਕਾਰਬੋਹਾਈਡਰੇਟ ਹੁੰਦਾ ਹੈ। ਸੋ ਉਹ ਵਾਲਾ ਲੈਣਾ, ਫਰੂਟ ਐਂਡ ਵੈਜੀਟੇਬਲ ਵਾਲਾ ਕਾਰਬੋਹਾਈਡਰੇਟ ਜ਼ਿਆਦਾ ਕੰਜ਼ਿਊਮ ਕਰਨਾ ਹੈ ਹੈਲਦੀ ਰਹਿਣ ਵਾਸਤੇ। ਹੁਣ ਕੀ ਇੱਕ ਦਿਨ ਖਾਣਾ ਚਾਹੀਦਾ? ਨਹੀਂ, ਨਾਰਮਲ ਜ਼ਿੰਦਗੀ 'ਚ ਵੀ ਸਾਨੂੰ ਜ਼ਿਆਦਾ ਖਾਣਾ ਚਾਹੀਦਾ, ਤਾਂ ਹੀ ਅਸੀਂ ਸਹੀ ਸਿੱਖਾਂਗੇ, ਤਾਂ ਹੀ ਸਾਡਾ ਪ੍ਰੋਪਰ ਹੋਊਗਾ। ਤਾਂ ਲੰਚ ਤੋਂ ਪਹਿਲਾਂ ਸਲਾਦ ਖਾਓ, ਲੰਚ ਦੇ ਨਾਲ ਨਾ ਖਾਓ। ਅੱਧਾ ਘੰਟਾ ਪਹਿਲਾਂ ਪੂਰੀ ਪਲੇਟ ਭਰ ਕੇ ਖਾਓ, ਕੋਈ ਇਸ਼ੂ ਨਹੀਂਗਾ। ਅੱਧਾ ਕਿਲੋ ਸਲਾਦ ਇੱਕੋ ਵਾਰੀ ਖਾ ਜਾਓ ਨਿੰਬੂ ਵਗੈਰਾ ਪਾ ਕੇ। ਤੁਸੀਂ weight lose ਕਰ ਰਹੇ ਹੋ, ਕੋਈ ਪ੍ਰੋਬਲਮ ਨਹੀਂ। ਅੱਧੇ ਘੰਟੇ ਬਾਅਦ ਤੁਹਾਨੂੰ ਇੰਨੀ ਵਧੀਆ ਭੁੱਖ ਲੱਗੂਗੀ, ਤੁਸੀਂ ਕਹੋਗੇ ਮੈਂ ਸਰ ਤਿੰਨ ਰੋਟੀਆਂ ਖਾ ਕੇ ਮੇਰਾ ਕੁਝ ਨਹੀਂ ਬਣਿਆ, ਮੈਂ ਤਾਂ ਚਾਰ ਖਾਣੀਆਂ ਚਾਹੀਦੀਆਂ ਸੀ। ਇਹ ਵਾਲੀ ਕੰਡੀਸ਼ਨ ਜਦੋਂ ਬਾਡੀ ਦੀ ਆਊਗੀ ਨਾ, ਉਦੋਂ weight lose ਹੋਣਾ ਵਧੀਆ।
ਉਦੋਂ ਤੁਸੀਂ ਹੈਲਦੀ ਹੋਣਾ, ਫਿਰ ਤੁਹਾਡਾ weight gain ਨਹੀਂ ਹੋਏਗਾ, ਕਿਉਂਕਿ ਤੁਸੀਂ ਮੈਟਾਬੋਲਿਕ ਰੇਟ ਨੂੰ ਵੀ ਹਾਈ ਕੀਤਾ ਤੇ ਜਿਹੜੇ ਇਹ ਵਾਲੇ ਕਾਰਬੋਹਾਈਡਰੇਟ ਹੈ, ਮੈਟਾਬੋਲਿਕ ਰੇਟ ਨੂੰ ਵੀ ਹਾਈ ਕਰਦੇ ਕੰਪਲੈਕਸ ਵਾਲੇ। ਕਲੀਅਰ ਹੋ ਗਿਆ? ਇਹ ਹੋ ਗਏ ਫਰੂਟ ਐਂਡ ਵੈਜੀਟੇਬਲ। ਹੁਣ ਚੱਲਦੇ ਹਾਂ ਆਪਾਂ ਫੈਟ ਤੇ। ਟਾਈਮ ਕਿੰਨਾ ਹੋ ਗਿਆ ਆਪਣਾ? ਟਾਈਮ ਤਾਂ ਆਲਰੇਡੀ ਹੋ ਗਿਆ।